ਮੇਰੇ ਸਿਰ ਥੋੜ੍ਹਾ ਜਿਹਾ ਕਰਜ਼ਾ ਸੀ, ਉਹ ਦਿਨੋਂ ਦਿਨ ਵੱਧਦਾ ਗਿਆ ਜੀ ਉਹ, ਠੀਕ ਹੈ ਜੀ।
ਹੂੰ
ਮੇਰੀਆਂ ਜਿੰਨੀਆਂ ਵੀ ਘਰ ਦੀਆਂ ਜਿਹੜੀਆਂ ਵਰਤੇ ਜਾਣ ਵਾਲੀਆਂ ਚੀਜ਼ਾਂ ਸਾਰੀਆਂ ਮੈਨੂੰ ਗਿਰਵੀ ਰੱਖਣ ਪਿਆ। ਮੈਂ ਜਿੱਥੇ ਵੀ ਕੰਮ ਕਰਦਾ ਸੀ, ਉਹ ਕਰਜ਼ੇ ਵਾਲੇ ਮੇਰੇ ਪਿੱਛੇ ਆ ਜਾਂਦੇ ਸੀਗੇ।
ਹੂੰ
ਮੇਰੀ ਫੈਕਟਰੀ ਜਾ ਕੇ ਮੈਨੂੰ ਧਮਕੀਆਂ ਦਿੰਦੇ ਸੀ, ਤੂੰ ਅੱਜ ਘਰ ਨਹੀਂ ਘਰ ਨਹੀਂ ਜਾਏਂਗਾ, ਅੱਜ ਤੇਰੀ ਅਸੀਂ ਰਸਤੇ 'ਚ ਲੱਤਾਂ ਬਾਹਾਂ ਤੋੜ ਦੇਣੀਆਂ ਨੇ।
ਭੈਣੇ, ਡਰ ਲੱਗਦਾ ਵੀ ਕਿਸ ਤਰੀਕੇ ਦੀਆਂ ਧਮਕੀਆਂ ਆਉਂਦੀਆਂ ਨੇ ਵੀ ਹਾਂ ਮਾਰ ਦਾਂਗੇ, ਡਰ ਲੱਗਦਾ ਪਿੱਛੋਂ ਜਦੋਂ ਜਾਂਦੇ ਨੇ? ਕੀ ਹੋਇਆ, ਭਾਵੁਕ ਹੀ ਹੋ ਗਏ, ਰੋਣ ਲੱਗ ਗਏ।
ਮੈਂ ਕਿਸੇ ਰਿਸ਼ਤੇਦਾਰ ਨੂੰ ਕਾਲ ਕਰਨਾ, ਮੇਰੀ ਇਹੀ ਗੱਲ ਸੁਣ ਕੇ ਫੋਨ ਹੀ ਕੱਟ ਦਿੰਦੇ।
ਅਸੀਂ ਸੁਸਾਈਡ ਕਰਨ ਦੀ ਵੀ ਸੋਚੀ ਕਈ ਵਾਰੀ, ਪਰ ਅਸੀਂ ਮੇਰੇ ਬੱਚੇ ਆ ਢਾਈ ਸਾਲ ਦੇ, ਉਹਨੂੰ ਦੇਖ ਕੇ ਅਸੀਂ ਬਸ ਅਸੀਂ ਕਿਹਾ ਉਹਦਾ ਕੀ ਬਣੇਗਾ।
ਹੂੰ
ਚਲੇ ਅਸੀਂ ਕਈ ਵਾਰੀ ਰਾਤ ਨੂੰ ਅਸੀਂ ਦੋਵੇਂ ਅੱਖਾਂ ਭਰ ਲੈਂਦੇ ਸੀ ਨਾ, ਸਾਡੇ ਨਾਲ ਦੇਖ ਕੇ ਇਹ ਵੀ ਰੋਣ ਲੱਗ ਪੈਂਦੀ ਸੀ। ਅਤੇ ਇਹਨੇ ਮੈਨੂੰ ਜਿੱਲੇ ਕੋਈ ਬਾਹਰ ਮੈਨੂੰ ਕੋਈ ਆਵਾਜ਼ ਮਾਰਨਾ, ਇਹਨੇ ਮੇਰੇ ਹੱਥ ਪਾਉਣਾ, ਇਹਨੇ ਕਹਿਣਾ ਪਾਪਾ ਨਹੀਂ, ਤੁਸੀਂ ਬਾਹਰ ਨਹੀਂ ਜਾਣਾ ਹੈਗਾ। ਦੋ ਤਿੰਨ ਵਾਰੀ ਕਿਸੇ ਦੀ ਵੀ ਬਾਈਕ ਕਿਸੇ ਦੀ ਮੰਗ ਕੇ ਵੀ ਲਿਆ, ਉਹ ਵੀ ਮੇਰੇ ਤੋਂ ਖੋਹ ਲਈ ਕਈਆਂ ਨੇ। ਘਰ ਦਾ ਰਾਸ਼ਨ ਉਹ ਮੇਰੇ ਤੋਂ ਉਹ ਵੀ ਖੋਹ ਲਿਆ, ਕਹਿੰਦਾ ਲਿਆ ਤੂੰ ਇਹ ਦੇ ਦੇ, ਤੂੰ ਅੱਜ ਭੁੱਖਾ ਹੀ ਸੋਏਗਾ, ਕਿ ਤੂੰ ਸਾਡੇ ਪੈਸੇ ਨਹੀਂ ਦੇ ਰਿਹਾ। ਇੰਨੇ ਲੋਕ ਬੇਤਰਸੇ ਹੋ ਗਏ ਜੀ, ਬਸ ਪੈਸਾ ਹੀ ਆ ਗਿਆ ਅੱਗੇ, ਇਨਸਾਨੀਅਤ ਰਹਿ ਨਹੀਂ ਗਈ ਹੈ ਦੁਨੀਆ 'ਤੇ ਜੀ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਸਾਡੇ ਨਾਲ ਇੱਕ ਇੱਦਾਂ ਦਾ ਪਰਿਵਾਰ ਮੌਜੂਦ ਆ ਜਿਹਦੇ ਸੁਪਨੇ ਤਾਂ ਬਹੁਤ ਜ਼ਿਆਦਾ ਵੱਡੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਘਰ ਦੀ ਮਜਬੂਰੀ ਕਰਕੇ ਜਾਂ ਫਿਰ ਘਰ ਦੀ ਗਰੀਬੀ ਕਰਕੇ ਉਹ ਸੁਪਨੇ ਜਿਹੜੇ ਨੇ ਪੂਰੇ ਨਹੀਂ ਹੋ ਪਾ ਰਹੇ। ਤੇ ਜਿਹੜਾ ਸਾਡੇ ਨਾਲ ਵੀਰ ਮੌਜੂਦ ਆ, ਉਹ ਜਿਹੜਾ ਕੰਮ ਕਰਨ ਜਾਂਦਾ, ਜਿਹੜੀ ਨਵੀਂ ਉਹਦੇ- ਉਹਨੇ ਬਾਈਕ ਖਰੀਦੀ ਸੀਗੀ, ਉਹ ਵੀ ਉਹਦੀ ਜਿਹੜੀ ਗਰੀਬੀ ਦੇ ਵਿੱਚ ਪਈ ਹੈ। ਤੇ ਘਰ ਦੇ ਹਾਲਾਤ ਜਿਹੜੇ ਆ ਬਹੁਤ ਜ਼ਿਆਦਾ ਮਾੜੇ ਨੇ, ਜਿਸ ਕਰਕੇ ਇੱਕ ਭੈਣ ਨੂੰ, ਇੱਕ ਅ, ਨਵੀਂ ਵਿਆਹੀ ਕੁੜੀ ਨੂੰ ਕਿਹਾ ਜਾਂਦਾ ਹੈ, ਦੋ ਮਹੀਨੇ ਜਦੋਂ ਉਹਦੇ ਵਿਆਹ ਨੂੰ ਹੋ ਜਾਂਦੇ ਵੀ ਉਹਨੂੰ ਤਾਨੇ ਵੀ ਮਾਰੇ ਜਾਂਦੇ ਵੀ ਤੂੰ ਦਾਜ ਲੈ ਕੇ ਆ। ਤੇ ਗੱਲਬਾਤ ਕਰਦੇ ਪਰਿਵਾਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਇੱਕ ਬੇਟੀ ਹੈ ਤੇ ਕਪਲ ਸਾਡੇ ਨਾਲ ਮੌਜੂਦ ਨੇ ਤੇ ਅੱਜ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ। ਤੋ ਇਹ ਜਿਹੜੇ ਪਰਿਵਾਰ ਬਾਰੇ ਆਪਾਂ ਗੱਲ ਕਰ ਰਹੇ ਸੀ, ਉਹ ਪਰਿਵਾਰ ਜਿਹੜਾ ਸਾਡੇ ਨਾਲ ਮੌਜੂਦ ਨੇ। ਤੇ ਸਭ ਤੋਂ ਪਹਿਲਾਂ ਆਪਾਂ ਭੈਣ ਨਾਲ ਗੱਲ ਕਰਾਂਗੇ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭੈਣ, ਅਹ ਪਹਿਲਾਂ ਤਾਂ ਇਹ ਦੱਸੋ ਕੀ ਅਹ ਕਹਾਣੀ ਆ ਤੁਹਾਡੇ? ਦੋ ਮਹੀਨੇ ਹੁੰਦੇ ਨਹੀਂ ਵਿਆਹ ਨੂੰ, ਤੁਸੀਂ ਦੱਸਿਆ ਵੀ ਤਾਨੇ ਮਾਰੇ ਜਾਂਦੇ, ਦਾਜ ਨਹੀਂ ਲੈ ਕੇ ਆਈ, ਕਾਰਨ ਕੀ ਹੈ?
ਕਾਰਨ ਇਹੀ ਸਮਾਨ ਨਹੀਂ ਹੈਗਾ ਸੀਗਾ, ਨਵਾਂ ਨਵਾਂ ਵਿਆਹ ਹੋਇਆ ਸੀ, ਕਿਸੇ ਕੋਲ ਚੀਜ਼ ਚੀਜ਼ ਮੰਗਣ ਜਾਂਦੇ ਸੀਗੇ ਨਾ, ਆਂਢੀਆਂ ਗੁਆਂਢੀਆਂ ਕੋਲ ਦਿੰਦੇ ਨਹੀਂ ਸੀਗੇ, ਉਹਦੇ ਕਰਕੇ ਥੋੜ੍ਹਾ ਦੁੱਖ ਜਿਹਾ ਲੱਗਦਾ ਸੀਗਾ।
ਹੂੰ ਹੂੰ
ਇਹਦੇ ਕਰਕੇ ਫਿਰ ਸਾਨੂੰ ਸਮਾਨ ਖਰੀਦਣਾ ਪਿਆ, ਡੇਢ ਦੋ ਲੱਖ ਦਾ ਸਮਾਨ ਖਰੀਦਣਾ ਪਿਆ।
ਹੂੰ
ਸਾਲ ਇਹਨਾਂ ਦਾ ਕੰਮ ਬੰਦ ਰਿਹਾ, ਉਹਦੇ ਕਰਕੇ ਸਾਨੂੰ ਪਰੇਸ਼ਾਨੀਆਂ ਆ ਰਹੀਆਂ ਨੇ।
ਕੀ ਕਾਰਨ ਕੀ ਹੋਇਆ ਸੀ ਕਿ ਸਾਲ ਤੱਕ ਕੰਮ ਬੰਦ ਰਿਹਾ? ਕਿਉਂਕਿ ਅ, ਜਿਹੜਾ ਬੰਦਾ ਕਮਾਉਣ ਵਾਲਾ ਹੁੰਦਾ, ਜੇ ਉਹੀ ਘਰ ਦੇ ਵਿੱਚ ਬਹਿ ਜਾਵੇ ਤਾਂ ਬਹੁਤ ਔਖਾ ਹੁੰਦਾ ਹੈ।
ਕਾਰਨ ਕਾਰਨ ਇਹੀ ਤੰਗ ਪਰੇਸ਼ਾਨ ਕਰਦੇ ਸੀ ਜਿਨ੍ਹਾਂ ਤੋਂ ਅਸੀਂ ਕਰਜ਼ਾ ਚੁੱਕਿਆ ਸੀਗਾ ਨਾ।
ਹੂੰ।
ਇਹਨਾਂ ਦੇ ਡਿਪਰੈਸ਼ਨ 'ਚ ਰਹਿੰਦੇ ਸੀ, ਦਿਮਾਗ 'ਤੇ ਲੋਡ ਜਾਂ ਟੈਨਸ਼ਨ ਜਾਂ ਜਿੱਦਾਂ ਟੈਨਸ਼ਨ 'ਚ ਬੰਦਾ ਰਹਿੰਦਾ, ਕੁਛ ਵੀ ਨਹੀਂ ਹੁੰਦਾ ਘਰ।
ਹਾਂ।
ਅਤੇ ਫਿਰ ਉਹਦੇ ਕਰਕੇ ਇਹਨਾਂ ਕੋਲ ਕੰਮ ਹੀ ਨਹੀਂ ਹੁੰਦਾ ਸੀਗਾ ਉਹਦੇ ਕਰਕੇ।
ਅੱਛਾ, ਫਿਰ ਤੁਸੀਂ ਕਦੇ ਆਪਣੇ ਘਰਦਿਆਂ ਨੂੰ ਕਿਹਾ ਕਿ ਹਾਂ ਮੈਨੂੰ ਮਤਲਬ ਕਿ ਤਾਨੇ ਮਾਰੇ ਜਾ ਰਹੇ ਆ, ਮੈਂ ਦਾਜ ਨਹੀਂ ਲੈ ਕੇ, ਕੁਛ ਇੱਦਾਂ ਦਾ ਹੋਇਆ?
ਨਹੀਂ ਨਹੀਂ, ਘਰਦਿਆਂ ਨੂੰ ਨਹੀਂ, ਫੈਮਿਲੀ 'ਚ ਨਹੀਂ ਕੋਈ ਕਹਿੰਦਾ ਸੀਗਾ। ਜਿੱਦਾਂ ਆਪਾਂ ਬਾਹਰ ਜਾਣਾ ਨਾ, ਆਂਢੀ ਗੁਆਂਢੀ, ਕਿਸੇ ਕੋਲ ਚੀਜ਼ ਮੰਗਣੀ ਦੇਣੀ ਨਹੀਂ, ਮਿਹਣਾ ਮਾਰ ਦੇਣਾ, ਉਹੀ ਬਸ ਦੁੱਖ ਲੱਗਦਾ ਸੀਗਾ।
ਪਾਪਾ ਕੀ ਕਰਦੇ ਨੇ?
ਪਾਪਾ ਰਿਕਸ਼ਾ ਚਲਾਉਂਦੇ ਨੇ।
ਪਾਪਾ ਰਿਕਸ਼ਾ ਚਲਾਉਂਦੇ, ਤੇ ਮੰਮਾ?
ਮੰਮਾ ਹਾ ਹਾਊਸ ਵਾਈਫ ਨੇ।
ਤੇ ਭੈਣਾਂ?
ਭੈਣਾਂ ਦੀ ਮੈਰਿਜ ਹੋ ਗਈ।
ਸਾਰਿਆਂ ਦੀ ਮੈਰਿਜ ਹੋ ਗਈ ਹੈ।
ਹਾਂਜੀ।
ਅੱਛਾ, ਘਰ ਦੇ ਹਾਲਾਤ ਇੰਨੇ ਜ਼ਿਆਦਾ ਮਾੜੇ ਸੀਗੇ ਹੈ ਨਾ, ਕਿਤੇ ਨਾ ਕਿਤੇ ਦੁੱਖ ਵੀ ਹੁੰਦਾ ਪਰ ਆਪਣੇ ਘਰਦਿਆਂ ਨੂੰ ਨਹੀਂ ਕਿਹਾ ਹੁੰਦਾ। ਉਸ ਚੀਜ਼ ਤੋਂ ਕਦੇ ਨਾ ਕਦੇ ਹੋਇਆ ਸੀ ਕਿ ਹਾਂ ਮੈਂ ਆਪਣੇ ਘਰਦਿਆਂ ਨੂੰ ਕਵਾਂ, ਹੈਲਪ ਲਵਾਂ, ਪਰ ਘਰ ਦੇ ਅੱਗੇ ਹੀ ਇੰਨੀ ਜ਼ਿਆਦਾ ਅ, ਉਹਨਾਂ ਦੀ ਕੰਡੀਸ਼ਨ ਖਰਾਬ ਸੀ।
ਨਹੀਂ, ਉਹ ਪਹਿਲਾਂ ਹੀ ਵਿਚਾਰੇ ਗਰੀਬ ਨੇ, ਆਪਣਾ ਗੁਜ਼ਾਰਾ ਮਸਾਂ ਕਰਦੇ। ਮੈਂ ਉਹਨਾਂ ਨੂੰ ਕੀ ਕਹਿੰਦੀ, ਉਹਨਾਂ ਨੂੰ ਜ ਦੁੱਖ ਮੈਂ ਕਦੇ ਦਿੱਤਾ ਹੀ ਨਹੀਂ ਹੈਗਾ, ਨਾ ਆਪਾਂ ਦੱਸਿਆ ਉਹਨਾਂ ਨੂੰ ਵੀ ਮੈਨੂੰ ਕੀ ਤਕਲੀਫ ਹੈ, ਤਾਂ ਕਰਕੇ।
ਹੂੰ। ਹੂੰ। ਅੱਛਾ, ਜਿਵੇਂ ਦੱਸਿਆ ਕਿ ਅੱਧਾ ਸਾਡਾ ਅੱਧੇ ਤੋਂ ਜ਼ਿਆਦਾ ਜਿਹੜਾ ਸਮਾਨ ਆ ਉਹ ਗਿਰਵੀ ਦੇ ਵਿੱਚ ਪਿਆ ਹੈ, ਕਾਰਨ ਕੀ ਹੈ?
ਕਾਰਨ ਇਹੀ ਤੁਹਾਨੂੰ ਦੱਸਿਆ ਹੈ ਨਾ, ਕਰਜ਼ਾ ਜ਼ਿਆਦਾ ਹੋਣ ਕਰਕੇ ਜਿਹੜੇ ਤੰਗ ਪਰੇਸ਼ਾਨ ਕਰਦੇ, ਜਿੰਨਾ ਕੁ ਸਾਡੇ ਕੋਲ ਗਿਰਵੀ ਰੱਖ ਕੇ ਪੈਸੇ ਲੈ ਹੋਏ ਅਸੀਂ ਦੇ ਤੇ, ਪਰ ਹੁਣ ਜਿਹੜੇ ਗਿਰਵੀ ਸਮਾਨ ਪਿਆ ਉਹਨਾਂ ਦਾ ਵੀ ਵਿਆਜ ਵੱਧ ਰਿਹਾ, ਵਿਆਜ ਲੱਗ ਰਿਹਾ, ਉਹਨਾਂ ਦਾ ਵੀ ਵੱਧ ਰਿਹਾ।
ਹੂੰ।
ਜਿਨ੍ਹਾਂ ਦੇ ਦੇਣੇ ਸੀਗੇ ਵਿਆਜ ਹੀ ਦਿੱਤਾ ਗਿਆ, ਮੂਲ ਤਾਂ ਉੱਥੇ ਹੀ ਖੜ੍ਹੇ ਆ, ਮੂਲ ਦੇ ਨਾਲ ਵਿਆਜ ਵੀ ਲੱਗੀ ਜਾ ਰਿਹਾ।
ਹੂੰ। ਲੱਗੀ ਜਾ ਰਿਹਾ, ਕਰਜ਼ਾ ਮਤਲਬ ਦਿਨੋਂ ਦਿਨ ਵੱਧਦਾ ਜਾ ਰਿਹਾ।
ਹਾਂਜੀ, ਵੱਧਦਾ ਜਾ ਰਿਹਾ ਬਸ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਹਾਊਸ ਵਾਈਫ ਹੀ ਹਾਂ।
ਹਾਊਸ ਵਾਈਫ ਹੀ ਹੋ।
ਹਾਂਜੀ।
ਅੱਛਾ, ਫਿਰ ਇੱਦਾਂ ਮਤਲਬ ਕਿ ਕਰਜ਼ਾ ਤੁਹਾਡਾ ਵੱਧਦਾ ਜਾ ਰਿਹਾ ਹੈ ਨਾ, ਕਿਤੇ ਨਾ ਕਿਤੇ ਹੁੰਦਾ ਹੈ ਕਿ ਹਾਂ ਐਡਾ ਕਰਜ਼ਾ ਵੱਧ ਰਿਹਾ, ਕਿਸ ਤਰੀਕੇ ਨਾਲ ਮੈਨੇਜ ਕਰੀਏ, ਕੀ ਕਾਰਨ ਕੀ ਹੋਵੇ, ਕੁਛ ਇੱਦਾਂ ਦਾ?
ਬਸ ਕੁਛ ਨਹੀਂ ਦਿਖਦਾ। ਰਿਸ਼ਤੇਦਾਰਾਂ ਤੋਂ ਕਈਆਂ ਤੋਂ ਹੈਲਪ ਵੀ ਮੰਗੀ ਅਸੀਂ, ਪਰ ਉਹਨਾਂ ਨੇ ਨਹੀਂ ਹੈਲਪ ਕੀਤੀ ਹੈਗੀ।
ਹੂੰ।
ਦੋ ਬਸ ਉਦੋਂ ਟੈਨਸ਼ਨ ਜੀ ਨਾਲ ਨਾ ਕੁਛ ਸੁੱਝਦਾ ਨਹੀਂ ਹੈਗਾ, ਨਾ ਕੋਈ ਕੰਮ ਕਾਰ ਹੁੰਦਾ ਏ, ਨਾ ਕੋਈ ਹੈਲਪ ਕਰਦਾ, ਇਹਦੇ ਕਰਕੇ ਬਸ।
ਹੂੰ। ਹੂੰ।
ਹਾਂਜੀ।
ਮੇਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਘਰ ਦੇ ਇੰਨੇ ਮਾੜੇ ਹਾਲਾਤ ਆ ਗਏ, ਤੁਸੀਂ ਡਿਪਰੈਸ਼ਨ ਦੇ ਵਿੱਚ ਚੱਲ ਗਏ, ਕਿੱਦਾਂ ਕਿਸ ਤਰੀਕੇ ਨਾਲ ਇੱਕ ਅ, ਕੀ ਕਾਰਨ ਬਣਿਆ ਇਸ ਚੀਜ਼ ਦਾ?
ਕਾਰਨ ਜੀ ਮੇਰੇ ਸਿਰ ਥੋੜ੍ਹਾ ਜਿਹਾ ਕਰਜ਼ਾ ਸੀ, ਉਹ ਦਿਨੋਂ ਦਿਨ ਵੱਧਦਾ ਗਿਆ ਜੀ ਉਹ, ਠੀਕ ਹੈ ਜੀ।
ਹੂੰ।
ਮੇਰੀਆਂ ਜਿੰਨੀਆਂ ਵੀ ਘਰ ਦੀਆਂ ਜਿਹੜੀਆਂ ਵਰਤੇ ਜਾਣ ਵਾਲੀਆਂ ਚੀਜ਼ਾਂ ਸਾਰੀਆਂ ਮੈਨੂੰ ਗਿਰਵੀ ਰੱਖਣ ਪਈਆਂ। ਮੈਂ ਜਿੱਥੇ ਵੀ ਕੰਮ ਕਰਦਾ ਸੀ, ਉਹ ਕਰਜ਼ੇ ਵਾਲੇ ਮੇਰੇ ਪਿੱਛੇ ਆ ਜਾਂਦੇ ਸੀਗੇ।
ਹੂੰ।
ਮੇਰੀ ਫੈਕਟਰੀ ਜਾ ਕੇ ਮੈਨੂੰ ਧਮਕੀਆਂ ਦਿੰਦੇ ਸੀ, ਤੂੰ ਅੱਜ ਘਰ ਨਹੀਂ ਘਰ ਨਹੀਂ ਜਾਏਗਾ, ਅੱਜ ਤੇਰੀ ਅਸੀਂ ਰਸਤੇ 'ਚ ਲੱਤਾਂ ਬਾਹਾਂ ਤੋੜ ਦੇਣੀਆਂ ਨੇ। ਮਜਬੂਰੀ ਵਿੱਚ ਆ ਕੇ ਮੈਨੂੰ ਆਪਣਾ ਸਮਾਨ ਜਿਹੜਾ ਗਿਰਵੀ ਰੱਖਣਾ ਪਿਆ। ਮੈਨੂੰ ਮੇਰੀ ਨਵੀਂ ਮੋਟਰਸਾਈਕਲ, ਠੀਕ ਹੈ ਜੀ, ਅਤੇ ਹੋਰ ਵੀ ਮੇਰਾ ਕਾਫੀ ਸਮਾਨ, ਕੁਛ ਇਹਨਾਂ ਦਾ ਗੋਲਡ ਸੀਗਾ ਜਿਹੜਾ ਇਹਨਾਂ ਨੂੰ ਮੈਂ ਬਣਵਾਇਆ ਸੀਗਾ, ਉਹ ਵੀ ਮੈਨੂੰ ਰੱਖਣਾ ਪਿਆ।
ਹੂੰ। ਹੂੰ।
ਅਤੇ ਉਹ ਉਹਦੇ ਕਾਰਨ ਵਿੱਚ ਮੈਂ ਜਿੱਥੇ ਵੀ ਕੰਮ ਕਰਾਂ, ਮੈਨੂੰ ਇੰਨਾ ਤੰਗ ਪਰੇਸ਼ਾਨ ਕਰਦੇ, ਇੰਨੀ ਮੇਰੀ ਬੇਇੱਜ਼ਤ ਕਰਦੇ ਨੇ ਮੈਨੂੰ ਕਿ ਤੂੰ ਸਾਨੂੰ ਕਰਜ਼ਾ ਦੇ, ਨਹੀਂ ਤੇ ਅਸੀਂ ਤੈਨੂੰ ਤੈਨੂੰ ਜਾਨੋਂ ਹੀ ਮਾਰ ਦੇਣੇ।
ਕਿੰਨਾ ਵੀਰੇ, ਕਿੰਨਾ ਕੁ ਕਰਜ਼ਾ ਤੁਹਾਡੇ ਸਿਰ ਤੇ?
ਹੈਗਾ ਜੀ ਪੰਜ ਸਾਢੇ ਪੰਜ ਲੱਖ ਹੈਗਾ ਜੀ ਫਿਰ।
ਸਾਢੇ ਪੰਜ ਲੱਖ। ਕਿਸ ਤਰੀਕੇ ਨਾਲ ਉਹ ਕਰਜ਼ਾ ਜਿਹੜਾ ਵਧੀਆ, ਸਿਰਫ ਕੋਈ ਸਮਾਨ ਲੈਣ ਨਾਲ ਹੀ?
ਹਾਂਜੀ, ਸਮਾਨ ਲੈਣ ਵਾਲੇ।
ਵਿਆਹ ਤੋਂ ਪਹਿਲਾਂ ਸਮਾਨ ਲਿਆ ਸੀ?
ਨਹੀਂ, ਵਿਆਹ ਤੋਂ ਬਾਅਦ।
ਵਿਆਹ ਤੋਂ ਬਾਅਦ ਲਿਆ ਸੀ।
ਹਾਂਜੀ, ਉਦੋਂ ਲੋਕਡਾਊਨ ਲੱਗਾ, ਕੰਮ ਕਾਰ ਇੱਦਾਂ ਦਾ ਚੱਲੇ ਨਹੀਂ ਤਰੀਕੇ ਨਾਲ ਜੀ।
ਹੂੰ
ਉਦੋਂ ਫਿਰ ਫਿਰ ਥੋੜ੍ਹਾ ਟਾਈਮ ਪਹਿਲਾਂ ਉਹ ਤੋਂ ਮੇਰੇ ਡਾਕਟਰ ਨੇ ਇੰਜੈਕਸ਼ਨ ਵੀ ਲਗਾ ਤਾ ਸੀ ਪੂੜੇ 'ਤੇ, ਅਤੇ ਮੇਰੀ ਲੱਤ ਪੂਰੀ ਸ ਸੁੰਨ ਹੋ ਗਈ।
ਹੂੰ
ਤਿੰਨ ਸਾਲ ਉਹ ਮੈਂ ਜੂਝਦਾ ਰਿਹਾ ਦਵਾਈਆਂ ਨਾਲ।
ਅੱਛਾ, ਕੀ ਹੋ ਗਿਆ ਸੀ ਲੱਤ ਨੂੰ?
ਹਾਂਜੀ,
ਐਕਸੀਡੈਂਟ ਹੋ ਗਿਆ ਸੀ ਕੋਈ?
ਡਾਕਟਰ ਨੇ ਇੰਜੈਕਸ਼ਨ ਲਗਾ ਤਾ ਸੀ ਮੇਰੀ ਲੱਤ 'ਤੇ, ਲੱਤ ਪੂਰੀ ਸੁੰਨ ਹੋ ਗਈ ਸੀਗੀ ਮੇਰੀ।
ਅੱਛਾ ਵੀਰੇ, ਜਿਵੇਂ ਤੁਹਾਡੇ ਸਿਰ ਤੇ ਬਹੁਤ ਜ਼ਿਆਦਾ ਕਰਜ਼ਾ ਹੋ ਗਿਆ ਹੈ ਨਾ, ਬਹੁਤ ਔਖਾ ਹੋ ਗਿਆ, ਅ, ਮਨ ਦੇ ਵਿੱਚ ਡਰ ਰਹਿੰਦਾ ਜਿਵੇਂ ਕਿ ਲੋਕੀ ਧਮਕੀ ਦੇ ਕੇ ਜਾਂਦੇ ਨੇ ਕਿ ਤੇਰੀ ਲੱਤਾਂ ਭੰਨ ਦਾਂਗੇ, ਤੈਨੂੰ ਘਰ ਜਾ ਕੇ ਜੋਗੀ ਨਹੀਂ ਜਾਣ ਦੇਵਾਂਗੇ, ਡਰ ਲੱਗਦਾ ਸੀ ਵੀ ਕਿਤੇ ਨਾ ਕਿਤੇ ਕੁਛ ਹੋ ਨਾ ਜਾਵੇ ਪਿੱਛੋਂ, ਮੇਰੇ ਪਰਿਵਾਰ ਤੇ ਮੇਰੀ ਕੁੜੀ ਕੀ ਕਰੂ?
ਟੈਨਸ਼ਨ ਤਾਂ ਦਿਨ ਰਾਤ ਹੁੰਦੀ ਹੈ। ਮੈਂ ਸਵੇਰੇ ਰਾਤ ਨੂੰ ਸੌਣਾ ਮੈਂ ਟੈਨਸ਼ਨ ਨਾਲ, ਉੱਠਣਾ ਸਵੇਰੇ ਸਾਜਰੇ ਟੈਨਸ਼ਨ ਨਾਲ।
ਹਾਂ
ਮੈਂ ਰਾਤ ਨੂੰ ਅਰਦਾਸ ਕਰਕੇ ਸੌਣਾ, ਇਹ ਪਰਮਾਤਮਾ ਕੋਈ ਸ ਚੱਜ ਦਾ ਦਿਨ ਚੜਾਈ ਮੇਰੇ ਲਈ, ਪਰ ਫਿਰ ਨਵੀਆਂ ਟੈਨਸ਼ਨਾਂ ਮੇਰੀਆਂ ਫਿਰ ਸ਼ੁਰੂ ਹੋ ਜਾਂਦੀਆਂ। ਫਿਰ ਉਹਨਾਂ ਦੇ ਸਵੇਰੇ ਸਾਜਰੇ ਮੇਰੇ ਹੱਥ ਵਿੱਚ ਚਾਹ ਦਾ ਗਲਾਸ ਹੋਣਾ, ਉਹਨਾਂ ਦੇ ਫੋਨ ਆਉਣੀ, ਹਾਂ ਵੀ ਪੈਸੇ ਦੇਂਗਾ ਕਿ ਨਹੀਂ, ਅੱਜ ਤੈਨੂੰ ਕੰਮ 'ਤੇ ਨਹੀਂ ਜਾਣ ਦੇਣਾ, ਕਿੱਥੇ ਜਾਏਂਗਾ, ਅੱਜ ਤੈਨੂੰ ਹੀ ਮਾਰ ਦੇਣਾ ਰਸਤੇ ਵਿੱਚ। ਆਹੀ ਧਮਕੀਆਂ ਮੈਨੂੰ ਸੁਣਨ ਨੂੰ ਮਿਲਦੀਆਂ ਜੀ।
ਭੈਣੇ, ਡਰ ਲੱਗਦਾ ਵੀ ਕਿਸ ਤਰੀਕੇ ਦੀਆਂ ਧਮਕੀਆਂ ਆਉਂਦੀਆਂ ਨੇ ਵੀ ਹਾਂ ਮਾਰ ਦਾਂਗੇ, ਡਰ ਲੱਗਦਾ ਪਿੱਛੋਂ ਜਦੋਂ ਜਾਂਦੇ ਨੇ? ਕੀ ਹੋਇਆ, ਭਾਵੁਕ ਹੀ ਹੋ ਗਏ, ਰੋਣ ਲੱਗ ਗਏ। ਇੱਥੇ ਵੀਰਾ ਵੀ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ, ਦੋਨੇ ਹੀ ਭਾਵੁਕ ਹੋ ਗਏ ਨੇ। ਘਰ ਦੀ ਗਰੀਬੀ ਦੇ ਮਤਲਬ ਇੰਨੇ ਜ਼ਿਆਦਾ ਕਰਜ਼ੇ ਦੇ ਵਿੱਚ ਨੇ ਕਿ ਇਹਨਾਂ ਨੂੰ ਸ਼ਰੇਆਮ ਜਿਹੜੀ ਹੈ ਧਮਕੀ ਦਿੱਤੀ ਜਾਂਦੀ ਹੈ ਕਿ ਤੈਨੂੰ ਜਾਨੋਂ ਮਾਰ ਦਾਂਗੇ ਜਾਂ ਫਿਰ ਕੰਮ ਜੋਗੀ ਨਹੀਂ ਰਹੂਗਾ। ਵੀਰੇ, ਇਸ ਤਰੀਕੇ ਦੀ ਧਮਕੀ ਆਉਂਦੀ ਹੈ, ਮਨ ਦੇ ਵਿੱਚ ਡਰ ਤਾਂ ਹੁੰਦਾ ਹੀ ਹੈ।
ਡਰ ਤਾਂ ਹੁੰਦਾ, ਮੈਂ ਆਪਣੇ ਮੰਮੀ ਡੈਡੀ ਨੂੰ ਵੀ ਨਹੀਂ ਦੱਸ ਸਕਦਾ ਕਿ ਮੈਂ ਵੀ ਮੈਨੂੰ ਡੇਲੀ ਧਮਕੀਆਂ ਆਉਂਦੀਆਂ, ਕਿ ਉਹ ਪੈ ਆਲਰੇਡੀ ਉਹ ਬਿਮਾਰੀਆਂ ਨਾਲ ਜੂਝ ਰਹੇ ਨੇ, ਉਹਨਾਂ ਨੂੰ ਮੈਂ ਕੀ ਟੈਨਸ਼ਨ ਦੇਵਾਂ।
ਹਾਂ ਹਾਂ।
ਮੈਂ ਕਿਸੇ ਰਿਸ਼ਤੇਦਾਰ ਨੂੰ ਕਾਲ ਕਰਨਾ, ਮੇਰੀ ਇਹੀ ਗੱਲ ਸੁਣ ਕੇ ਫੋਨ ਹੀ ਕੱਟ ਦਿੰਦੇ।
ਅੱਛਾ, ਰਿਸ਼ਤੇਦਾਰ ਵੀ ਮਤਲਬ ਸਾਥ ਨਹੀਂ ਦਿੰਦੇ?
ਹਾਂਜੀ।
ਕਿਉਂ ਫੋਨ ਮਤਲਬ ਅ, ਫੋਨ ਤਾਂ ਕੱਟ ਕਰ ਦਿੰਦੇ ਨੇ ਤਾਂ ਕਿ ਤੁਸੀਂ ਉਹਨਾਂ ਤੋਂ ਮ- ਪੈਸੇ ਵਗੈਰਾ ਨਾ ਮੰਗ ਲਓ?
ਹਾਂਜੀ, ਇਹ ਨਹੀਂ ਕਿ ਮੇਰੇ ਰਿਸ਼ਤੇਦਾਰ, ਸਾਰੇ ਰਿਸ਼ਤੇਦਾਰ ਮੇਰੇ ਤਕੜੇ ਨੇ, ਕੋਈ ਇਟਲੀ ਗਿਆ ਹੋਇਆ, ਕੋਈ ਕੈਨੇਡਾ ਗਿਆ ਹੋਇਆ, ਕੋਈ ਕਿੱਥੇ ਗਿਆ, ਪਰ ਕੋਈ ਨਹੀਂ ਸਾਥ ਦੇ ਰਿਹਾ।
ਕੋਈ ਨਹੀਂ ਸਾਥ ਦੇ ਰਿਹਾ। ਸੋ ਦੇਖ ਸਕਦੇ ਹੋ ਕਿ ਦੋਨੇ ਜਿਹੜੇ ਹਸਬੈਂਡ ਵਾਈਫ ਨੇ ਭਾਵੁਕ ਹੋ ਗਏ, ਰੋਣ ਲੱਗ ਗਏ। ਘਰ ਦੇ ਇੰਨੇ ਮਾੜੇ ਹਾਲਾਤ ਨੇ ਕਿ ਪਤਾ ਨਹੀਂ ਜਿਹੜੇ ਜਿਨ੍ਹਾਂ ਤੋਂ ਲੈ ਪੈਸੇ, ਜਿਨ੍ਹਾਂ ਦੇ ਪੈਸੇ ਦੇਣੇ ਆ, ਕਿ ਘਰ ਵਾਪਸ ਜਾਣਗੇ ਕਿ ਨਹੀਂ ਜਾਣਗੇ। ਭੈਣੇ, ਕਿਤੇ ਨਾ ਕਿਤੇ ਡਰ ਹੁੰਦਾ ਵੀ ਹਾਂ ਰਾਹ ਦੇ ਵਿੱਚ ਕੋਈ ਹੋ ਕੁਝ ਹੋ ਨਾ ਗਿਆ ਹੋਵੇ, ਕੁਝ ਇੱਦਾਂ ਦਾ ਐਕਸੀ ਐਕਸੀਡੈਂਟ ਵਗੈਰਾ ਹੋਇਆ ਹੈ?
ਨ- ਕਈ ਵਾਰੀ ਇਹਨਾਂ ਨੂੰ ਇੱਦਾਂ ਘੇਰਿਆ, ਕਈ ਵਾਰੀ ਲੜੇ ਨੇ, ਕਈ ਵਾਰੀ ਲੜੇ ਨੇ, ਪਰ ਮੈਂ ਇਹਨਾਂ ਨੂੰ ਨਾ ਡਰਦੀ ਮਾਰੀ ਬਾਹਰ ਨਹੀਂ ਜਾਣ ਦਿੰਦੀ।
ਹੂੰ ਹੂੰ ਹੂੰ
ਜੇ ਇਹਨਾਂ ਨੂੰ ਦੁਕਾਨ 'ਤੇ ਵੀ ਜਾਣਾ ਹੁੰਦਾ ਨਾ, ਮੈਂ ਖੁਦ ਜਾਂਦੀ, ਮੈਂ ਇਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੀ ਹੈਗੀ।
ਹੂੰ
ਹੂੰ ਡਰ ਲੱਗਦਾ ਮੇਰੀ ਨਿੱਕੀ ਜਿਹੀ ਕੁੜੀ, ਅਸੀਂ ਕਿੱਥੇ ਜਾਵਾਂਗੇ।
ਹੂੰ।
ਤੇ ਮਤਲਬ ਜਿਵੇਂ ਵੀਰੇ ਨੇ ਕਿਹਾ ਹੈ ਨਾ, ਧਮਕੀਆਂ ਵੀ ਆਉਂਦੀਆਂ, ਤੁਸੀਂ ਵੀ ਕਿਹਾ ਘਰੋਂ ਬਾਹਰ ਨਹੀਂ ਨਿਕਲਦੇ, ਪਰ ਕਿਤੇ ਨਾ ਕਿਤੇ ਕੋਈ ਸਾਥ ਨਹੀਂ ਦੇ ਰਿਹਾ ਇਹਨਾਂ ਦਾ ਭੈਣ ਭਰਾ ਜਾਂ ਤੁਹਾਡਾ ਭੈਣ ਭਰਾ ਜੋ ਵਧੀਆ ਘਰੋਂ ਹੋਵੇ, ਜਾਂ ਫਿਰ ਕੋਈ ਕਹੇ ਵੀ ਹਾਂ ਤੁਸੀਂ ਮੈਨੂੰ ਹੌਲੀ ਹੌਲੀ ਕਰਕੇ ਦਿੰਦੇ ਰਹੋ, ਮੈਂ ਤੁਹਾਨੂੰ ਸਾਥ ਦਊਂਗਾ।
ਨਹੀਂ, ਕੋਈ ਨਹੀਂ ਸਾਥ ਦਿੰਦਾ।
ਕੋਈ ਨਹੀਂ ਦੇ ਰਿਹਾ।
ਹਮ।
ਮੈਂ ਕਿਸੇ ਦੀ ਵੀ ਬਾਈਕ ਲੈ ਕੇ ਜਾਂਦਾ ਨਾ, ਦੋ ਤਿੰਨ ਵਾਰੀ ਕਿਸੇ ਦੀ ਵੀ ਬਾਈਕ ਕਿਸੇ ਦੀ ਮੰਗ ਕੇ ਵੀ ਲਿਆ, ਉਹ ਵੀ ਮੇਰੇ ਤੋਂ ਖੋਹ ਲਈ ਕਈਆਂ ਨੇ। ਉਹ ਵੀ ਫਿਰ ਚਾਰ ਪੰਜ ਬੰਦੇ ਪਾ ਕੇ ਉਹ ਵੀ ਵਾਪਸ ਛਡਵਾਈ, ਵੀ ਕਿਹਾ ਬਾਈਕ ਵਾਪਸ ਦੇ ਦਿਓ, ਇਹ ਕਿਸੇ ਦੀ ਹੈ। ਠੀਕ ਹੈ ਜੀ। ਇੱਕ ਵਾਰੀ ਅਚਾਨਕ ਹੀ ਮੈਂ ਕੋਈ ਹੋਰ ਸਮਾਨ ਲੈ ਕੇ ਆ ਰਿਹਾ ਸੀਗਾ ਰਸਤੇ ਵਿੱਚੋਂ, ਘਰ ਦਾ ਰਾਸ਼ਨ ਹੀ ਉਹ ਮੇਰੇ ਤੋਂ ਉਹ ਵੀ ਖੋਹ ਲਿਆ, ਕਹਿੰਦਾ ਲਿਆ ਤੂੰ ਇਹ ਦੇ ਦੇ, ਤੂੰ ਅੱਜ ਭੁੱਖਾ ਹੀ ਸੋਏਗਾ, ਵੀ ਤੂੰ ਸਾਡੇ ਪੈਸੇ ਨਹੀਂ ਦੇ ਰਿਹਾ। ਇੰਨੇ ਲੋਕੀ ਬੇਤਰਸੇ ਹੋ ਗਏ ਜੀ, ਬਸ ਪੈਸਾ ਹੀ ਆ ਗਿਆ ਅੱਗੇ, ਇਨਸਾਨੀਅਤ ਰਹਿ ਨਹੀਂ ਗਈ ਹੈ ਦੁਨੀਆ 'ਤੇ ਜੀ।
ਇਹ ਵੀ ਨਹੀਂ ਹੈਗਾ ਵੀ ਅਸੀਂ ਪੈਸੇ ਨਹੀਂ ਭਰੇ, ਅਸੀਂ ਦੋ ਸਾਲ ਵਿਆਜ ਭਰਿਆ, ਮੂਲ ਤੋਂ ਵੀ ਜ਼ਿਆਦਾ ਸਾਡਾ ਪੈਸਾ ਉਹਨਾਂ ਦੇ ਵੱਲ ਚਲੇ ਗਿਆ, ਪਰ ਜਿਹੜਾ ਮੂਲ ਹੈ ਬਸ ਬਖਸ਼ ਨਹੀਂ ਰਹੇ ਸਾਨੂੰ, ਬਸ ਵਿਆਜ ਦਿਨੋਂ ਦਿਨ ਵੱਧਦੇ ਵਧਾਈ ਜਾ ਰਹੇ ਨੇ।
ਕੀ ਕੀ ਸਮਾਨ ਆ ਜਿਹੜਾ ਤੁਹਾਡਾ ਗਰੀਬੀ ਦੇ ਵਿੱਚ ਪਿਆ ਹੋਇਆ?
ਬਾਈਕ ਹੈ, ਐਲ ਸੀ ਡੀ ਹੈ ਔਰ ਛੋਟਾ ਮੋਟਾ ਥੋੜ੍ਹਾ ਸਮਾਨ ਹੈ।
ਬਿਲਕੁਲ ਨਵੀਂ ਹੈ ਜੀ ਬਾਈਕ ਨੂੰ ਹਾਲੇ ਡੇਢ ਦੋ ਸਾਲ ਹੀ ਹੋਏ ਆ ਲਏ ਨੂੰ ਜੀ।
ਅੱਛਾ, ਉਹ ਵੀ ਗਰੀਬੀ ਦੇ ਵਿੱਚ ਗਰੀਬੀ ਪਈ ਹੈ।
ਹਾਂਜੀ, ਗਿਰਵੀ ਪਈ ਹੋਈ ਹੈ ਜੀ। ਹਾਂਜੀ। ਉਹ ਕੋਈ ਚਾਰਾ ਨਿਕਲਦਾ ਹੀ ਨਹੀਂ, ਮੈਂ ਛਡਾਵਾਂ ਕਿਵੇਂ? ਮੈਂ ਤੂੰ ਉੱਠ ਹੀ ਨਹੀਂ ਹੋ ਰਿਹਾ। ਮੈਂ ਕੁਛ ਸੋਚਦਾ ਹੋਰ ਆ ਵੀ ਹਾਂ ਵੀ ਮੈਂ ਕੁਛ ਕਰਾਂ, ਨਹੀਂ, ਜਿੰਨੀ ਕੁ ਮੇਰੀ ਆਪਣੀ ਇਨਕਮ ਹੈ ਉਹ ਵਿਆਜਾਂ ਰਾਹੀਂ ਜਾ ਰਹੀ ਹੈ ਜੀ। ਨਾ ਮੈਂ ਨਾ ਕੁਛ ਮੈਂ ਆਪਣੇ ਸ਼ੌਂਕ ਪੂਰੇ ਕਰ ਰਿਹਾ, ਨਾ ਮੇਰੀ ਬੇਟੀ ਹੈ ਛੋਟੀ, ਨਾ ਮੇਰੀ ਘਰ ਵਾਲੀ ਦੇ, ਜਾਂ ਕੁਛ ਪੈਸੇ ਬਚਦੇ ਨੇ ਮੰਮੀ ਡੈਡੀ ਦੇ ਮਾੜੇ ਮੋਟੇ ਬਿਮਾਰ ਰਹਿੰਦੇ ਦੀ ਦਵਾਈ ਆ ਜਾਂਦੀ ਹੈ ਜੀ।
ਤੇ ਤੁਸੀਂ ਕਿੰਨੇ ਭੈਣ ਭਰਾ ਹੋ ਵੀਰੇ?
ਅਸੀਂ ਤਿੰਨ ਭਰਾ ਆ ਜੀ, ਦੋ ਭੈਣਾਂ ਹੈ ਜੀ।
ਤੇ ਮੰਮੀ ਡੈਡੀ ਤੁਹਾਡੇ ਨਾਲ ਹੀ ਰਹਿੰਦੇ ਨੇ?
ਹਾਂਜੀ, ਮੇਰੇ ਨਾਲ ਹੀ ਰਹਿੰਦੇ।
ਤੇ ਤੁਸੀਂ ਉਹਨਾਂ ਦਾ ਖਰਚਾ ਚੱਕਦੇ ਹੋ?
ਹਾਂਜੀ।
ਉਹ ਭਰਾ ਨਹੀਂ ਚੱਕਦੇ ਹੋਰ?
ਨਹੀਂ, ਉਹ ਜੀ ਮੈਂ ਦੱਸਿਆ ਸੀ ਨਾ, ਉਹ ਬਟਵਾਰਾ ਹੋ ਗਿਆ ਜੀ, ਉਹਨੇ ਕੰਧਾਂ ਕਰ ਲਈਆਂ ਜੀ।
ਕੰਧਿਆਂ ਨਾਲ ਸਿਰਫ ਇੱਕ ਕਰਜ਼ਾ ਕਰਕੇ?
ਹਾਂਜੀ। ਹਾਂਜੀ, ਕਰਜ਼ਾ ਕਰਕੇ।
ਅੱਛਾ, ਜਿਸ ਤੋਂ ਸਭ ਤੋਂ ਜ਼ਿਆਦਾ ਉਮੀਦ ਸੀਗੀ ਇਹ ਬੰਦਾ ਮੇਰਾ ਕਦੇ ਸਾਥ ਨਹੀਂ ਛੱਡੂਗਾ, ਕੋਈ ਇੱਦਾਂ ਦਾ ਬੰਦਾ ਜੋ ਬਹੁਤ ਜ਼ਿਆਦਾ ਦਿਲ ਦੇ ਕਰੀਬ ਹੋਵੇ, ਉਹ ਸਾਥ ਛੱਡ ਗਿਆ ਹੋਵੇ?
ਹਾਂਜੀ, ਮੇਨ ਤਾਂ ਬੰਦੇ ਦੀ ਸੱਜੀਆਂ ਖੱਬੀਆਂ ਬਾਹਾਂ ਉਹੀ ਰਿਸ਼ਤੇਦਾਰ ਹੀ ਹੁੰਦੇ ਆ ਜੀ।
ਹੂੰ
ਉਹੀ ਬਸ ਹੁਣ ਤੇ ਮੈਨੂੰ ਵਿਆਹਾਂ ਸ਼ਾਦੀਆਂ 'ਤੇ ਬੁਲਾਉਣਾ ਛੱਡਤਾ, ਕੋਈ ਫੰਕਸ਼ਨ ਹੁੰਦਾ ਮੈਨੂੰ ਪਤਾ ਹੀ ਨਹੀਂ ਹੁੰਦਾ ਆ ਮੇਰੇ ਰਿਸ਼ਤੇਦਾਰਾਂ ਦੇ ਬਾਅਦ 'ਚ ਸਟੋਰੀ ਪਾਉਂਦੇ ਹਾਂ ਵੀ ਉਹਨਾਂ ਦੇ ਅੱਜ ਇਹ ਫੰਕਸ਼ਨ ਸੀਗਾ। ਮੈਂ ਦਿਲ 'ਚ ਇਹ ਹੁੰਦਾ ਕਿ ਮੈਂ ਇੰਨਾ ਮਾੜਾ ਹੋ ਗਿਆ, ਮੇਰੇ ਸਿਰ ਕਰਜ਼ਾ ਹੀ ਹੈ, ਉਹ ਮੈਨੂੰ ਬੁਲਾਉਂਦੇ ਹੀ ਨਹੀਂ ਜੀ।
ਹੂੰ ਸਿਰਫ ਇੱਕ ਕਰਜ਼ੇ ਕਰਕੇ ਕੋਈ ਨਹੀਂ ਬੁਲਾਉਂਦਾ।
ਹਾਂਜੀ, ਕੋਈ ਨਹੀਂ ਬੁਲਾਉਂਦਾ।
ਅੱਛਾ, ਤੁਹਾਡੀ ਕੁੜੀ ਕਿੰਨੇ ਕੁ ਸਾਲ ਦੀ ਹੈ?
ਇਹ ਜੀ ਢਾਈ ਸਾਲਾਂ ਦੀ ਹੈ ਬੇਟੀ ਮੇਰੀ।
ਢਾਈ ਸਾਲਾਂ ਦੀ ਹੈ।
ਹਾਂਜੀ।
ਜਿੱਦ ਕਰਦੀ ਹੈ? ਕਈ ਵਾਰੀ ਇੱਦਾਂ ਹੁੰਦਾ ਵੀ ਜਿੱਦ ਕਰ ਰਹੀ ਹੈ ਤਾਂ ਚੀਜ਼ੀ ਲੈਣ ਦੀ ਹੈ, ਕੋਈ ਸਮਾਨ ਲੈਣ ਦੀ, ਪਰ ਜੇਬ ਦੇ ਵਿੱਚ ਪੈਸੇ ਨਹੀਂ ਹੁੰਦੇ, ਕਿਸ ਤਰੀਕੇ ਨਾਲ ਮੈਨੇਜ ਕਰਦੇ ਹੋ?
ਹਾਂਜੀ, ਇਹ ਤਿੰਨ ਚਾਰ ਸਾਲ ਹੋ ਗਏ ਤਿੰਨਾਂ ਨੇ ਕੱਪੜੇ ਲੈ ਕੇ ਦੇਖੇ ਨਹੀਂ। ਬੇਟੀ ਨੂੰ ਲੈ ਦੇਣਾ, ਪਰ ਦੋਵਾਂ ਹਸਬੈਂਡ ਵਾਈਫ ਨੇ ਕੱਪੜੇ ਲੈ ਕੇ ਦੇਖੇ ਨਹੀਂ, ਤਿੰਨ ਚਾਰ ਸਾਲ ਹੀ ਹੋ ਗਏ ਜੀ। ਤਾਂ ਨਹੀਂ ਲੈ ਕੇ ਦੇਖੇ ਨਹੀਂ।
ਕੱਪੜੇ ਵੀ ਨਹੀਂ ਲਏ? ਤੇ ਮਤਲਬ ਜਿਵੇਂ ਬੱਚੀ ਹੈ, ਹੈ ਨਾ, ਹਰ ਟਾਈਮ ਕੋਈ ਨਾ ਕੋਈ ਜਿਵੇਂ ਕਿ ਗੱਡ- ਅ, ਗਲੀਆਂ ਦੇ ਵਿੱਚ ਕੋਈ ਵੇਚਣ ਸਮਾਨ ਵੇਚਣ ਵਾਲਾ ਆਉਂਦਾ ਹੈ, ਕੁਝ ਖਿਡੌਣੇ ਵੇਚਣ ਆਉਂਦਾ, ਜਿੱਦ ਕਰਦੀ ਹੁੰਦੀ ਹੈ, ਪੈਸੇ ਨਹੀਂ ਹੁੰਦੇ, ਫਿਰ ਕਿੱਦਾਂ ਉਹਨੂੰ ਮਤਲਬ ਕਿ ਮਨਾਉਂਦੇ ਹੋ?
ਜਿੱਦ ਤਾਂ ਕਰਦੀ, ਤੁਹਾਨੂੰ ਪਤਾ ਬੱਚੇ ਤਾਂ ਜਿੱਦ ਕਰਦੇ, ਉਹਨਾਂ ਨੂੰ ਕੀ ਪਤਾ ਬੱਚਾ ਹੈ ਅਜੇ, ਪਰ ਟਾਲ ਲੈਂਦੇ ਹਾਂ।
ਹਾਂ।
ਨਹੀਂ ਹੁੰਦਾ ਕੁਛ, ਫਿਰ ਕੀ ਕਰ ਸਕਦੇ ਆਪਾਂ।
ਅੱਛਾ ਭਾਜੀ, ਕੀ ਸੁਪਨੇ ਦੇਖੇ ਸੀਗੇ ਆਪਣੀ ਕੁੜੀ ਲਈ ਜੋ ਹਜੇ ਤੱਕ ਪੂਰੇ ਨਹੀਂ ਕਰ ਪਾ ਰਹੇ ਆਪਣੀ ਫੈਮਿਲੀ ਲਈ?
ਮੈਂ ਇਹੀ ਸੋਚਿਆ ਜੀ, ਹਰੇਕ ਬਾਪ ਆਪਣੀ ਬੇਟੀ ਬਾਰੇ ਸੋਚਦਾ ਹੁੰਦਾ। ਮੈਂ ਇਹਨਾਂ ਨੂੰ ਜਿਹੜੇ ਹੋ ਹੁਣ ਹੋਈ ਸੀ ਨਾ, ਸਿਵਲ ਹੋਸਪਿਟਲ ਹੋਈ ਸੀ, ਮੈਂ ਰਾਤ ਨੂੰ ਬਾਰਾਂ ਵਜੇ ਹੋਈ ਸੀ। ਮੈਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾ ਕੇ ਆਇਆ ਕਿ ਵਾਹਿਗੁਰੂ ਤੁਸੀਂ ਮੈਨੂੰ ਬੇਟੀ ਦੀ ਦਾਤ ਬਖਸ਼ੀ।
ਹੂੰ।
ਇਹਨਾਂ ਦਾ ਨਾਮ ਵੀ ਮੈਂ ਰੱਖਿਆ ਉੱਥੇ ਗੁਰਦੁਆਰਾ ਸਾਹਿਬ ਵੀ, ਇਹਨਾਂ ਦਾ ਨਾਮ ਸੀਰਤ ਹੈ ਮੇਰੀ ਬੇਟੀ ਦਾ ਨਾਮ।
ਜੀ।
ਉਹ ਉਹੀ ਸੀਰਤ ਇਹਨਾਂ ਦੇ ਬਾਈਕ ਦੇ ਛੱਲੇ ਉੱਤੇ ਇਹਨਾਂ ਦੀ ਬਰਥ ਡੇਟ ਅਤੇ ਇਹਨਾਂ ਦਾ ਨਾਮ ਬਾਈਕ ਦੇ ਛੱਲੇ ਵਿੱਚ ਲਿਖਿਆ ਹੋਇਆ ਜੀ।
ਅੱਛਾ।
ਉੱਦਾਂ ਹੀ ਉਹਦੇ ਵਿੱਚ ਨਾਲ ਹੀ ਗਈ ਹੋਈ ਉੱਦਾਂ ਹੀ। ਉਹ ਵੀ ਚੀਜ਼ ਤੇ ਸੋਚ ਕੇ ਕਾਫੀ ਮੈਨੂੰ ਦੁੱਖ ਹੁੰਦਾ ਜੀ। ਪਰ ਮੈਂ ਸੋਚਿਆ ਇਹਨਾਂ ਦੇ ਨਾਮ ਦੀ ਮੈਂ ਕੋਈ ਐਫ ਡੀ ਕਰਾਵਾਂਗਾ, ਇਹਨਾਂ ਦੇ ਨਾਂ ਦਾ ਕੁਛ ਨਾ ਕੁਛ, ਜੋ ਬਾਪ ਦੇ ਸੁਪਨੇ ਹੁੰਦੇ ਆ, ਪਰ ਮੈਂ ਪੂਰੇ ਕਰ ਹੀ ਨਹੀਂ ਪਾ ਰਿਹਾ ਜੀ। ਮੈਨੂੰ ਕਰਜ਼ਾ ਉੱਠਣ ਹੀ ਨਹੀਂ ਦੇ ਰਿਹਾ ਜੀ।
ਤੇ ਕਿੰਨਾ ਕੁ ਕਰਜ਼ਾ ਜਿਹੜਾ ਤੁਸੀਂ ਲੋਕਾਂ ਦਾ ਦੇ ਚੁੱਕੇ ਹੋ ਕਿ ਤੇ ਕਿੰਨਾ ਕੁ ਰਹਿੰਦਾ ਹੈ ਹਜੇ ਵੀ?
ਮੈਂ ਜੀ ਵਿਆਜਾਂ ਹੀ ਕਾਫੀ ਦੇ ਚੁੱਕਿਆ, ਕਰਜ਼ਾ ਮੇਰੇ ਤੋਂ ਜਿਹੜਾ ਮੂਲ ਉਹ ਦੇ ਹੀ ਨਹੀਂ ਹੋ ਰਿਹਾ ਜੀ।
ਨਹੀਂ ਨਹੀਂ ਹੋ ਰਿਹਾ।
ਜੇ ਜਿਹੜੀਆਂ ਮੈਂ ਚੀਜ਼ਾਂ ਗਿਰਵੀ ਰੱਖ ਦਿੱਤੀਆਂ, ਉਹ ਵੀ ਵਿਆਜ ਹੀ ਕਹਿੰਦੇ ਵਿਆਜ ਵਿੱਚ ਹੀ ਆਇਆ ਹਾਲੇ। ਉਹ ਮੈਨੂੰ ਇਹੀ ਧਮਕੀਆਂ ਦਿੰਦੇ, ਤੂੰ ਸਾਡਾ ਮੂਲ ਦੇ ਦੇ, ਨਹੀਂ ਤਾਂ ਤੇਰੇ ਲੱਤਾਂ ਬਾਹਾਂ ਤੋੜ ਦੇਣੀਆਂ। ਮੈਂ ਉਹਨੂੰ ਕਹਿੰਦਾ ਮੇਰੀਆਂ ਲੱਤਾਂ ਬਾਹਾਂ ਤੋੜ ਦੋਗੇ ਫਿਰ ਤੁਸੀਂ, ਫਿਰ ਵੀ ਤੁਸੀਂ ਸਬਰ ਕਰੋਗੇ ਜੀ ਮੈਂ ਮਰ ਖੱਪ ਗਿਆ, ਮੇਰੀ ਬੇਟੀ ਦੇ ਮੂੰਹ ਨੂੰ ਹੀ ਵੇਖ ਲਓ।
ਹੂੰ। ਹੂੰ।
ਕਹਿੰਦੇ ਵੀ ਵਿਆਜ ਤੇ ਤੇਰੇ ਰਗਾਂ 'ਚੋਂ ਵੀ ਕੱਢ ਲਾਂਗੇ ਪੈਸੇ ਆਪਣੇ। ਇਹੀ ਧਮਕੀਆਂ ਦਿੰਦੇ ਮੈਨੂੰ।
ਅੱਛਾ।
ਹਾਂਜੀ।
ਤੇ ਮਤਲਬ ਜਦੋਂ ਭਰਾਵਾਂ ਨੂੰ ਪਤਾ ਲੱਗਦਾ ਵੀ ਨਾਲ ਨਹੀਂ ਖਲਦੇ ਕਿ ਹਾਂ ਨਾਲ ਖੜ ਜਾ, ਆਪਣੇ ਭਰਾ ਦਾ ਵੀ ਮਾੜਾ ਮੋਟੇ ਤਾਂ ਮਦਦ ਕਰ ਹੀ ਦੇਵਾਂ?
ਨਹੀਂ, ਅੱਜ ਦੇ ਟਾਈਮ ਵਿੱਚ ਜੇ ਉਹ ਜਿਹੜੇ ਫਿਰਕਾਬਾਜ਼ੀ ਹੋ ਜਾਂਦੀ ਨਾ, ਕੋਈ ਭਰਾ ਨਹੀਂ ਹੁੰਦਾ ਜੀ। ਉਹਨਾਂ ਨੂੰ ਆਪ ਆਪਣੇ ਬੱਚਿਆਂ ਦੀ ਪੈ ਜਾਂਦੀ ਸਾਰਿਆਂ ਨੂੰ, ਪਰਿਵਾਰ ਦੀ। ਔਖੇ ਟਾਈਮ 'ਚ ਕੋਈ ਨਹੀਂ ਖੜ੍ਹਦਾ ਜੀ ਨਾਲ।
ਬਿਲਕੁਲ।
ਮੈਂ ਜੀ ਇਹੀ ਸਾਰਿਆਂ ਨੂੰ ਸਾਰਿਆਂ ਨੂੰ ਸਲਾਹ ਦਾਂਗਾ, ਜਿੰਨੀ ਕੁ ਚਾਦਰ ਉਨੇ ਕੁ ਪੈਰ ਪਸਾਰਿਓ ਜੀ। ਅੱਜ ਕੱਲ੍ਹ ਅੱਜ ਦੇ ਟਾਈਮ ਵਿੱਚ ਕੋਈ ਆਪਣਾ ਨਹੀਂ ਹੈਗਾ, ਬਸ ਪੈਸਾ ਹੀ ਆ ਗਿਆ ਅੱਗੇ, ਬਸ ਰਿਸ਼ਤੇਦਾਰੀ ਸਭ ਖਤਮ ਹੈ ਜੀ।
ਅੱਛਾ, ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਮੈਂ ਤਿੰਨ ਸਾਲ ਤੱਕ ਬੈੱਡ 'ਤੇ ਰਿਹਾ, ਮੇਰੀ ਮੈਂ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਸੀਗਾ, ਮੇਰੀ ਲੱਤ ਦੇ ਵਿੱਚ ਪ੍ਰੋਬਲਮ ਹੋ ਗਈ ਸੀ, ਕਿੱਦਾਂ ਹੋਈ ਸੀਗੀ? ਕੋਈ ਐਕਸੀਡੈਂਟ ਹੋਇਆ ਸੀਗਾ ਜਾਂ ਫਿਰ ਕਿਸੇ ਨੇ?
ਨਹੀਂ, ਇਹ ਤਾਂ ਵਿਆਹ ਤੋਂ ਪਹਿਲਾਂ ਸੀਗੇ ਨਾ, ਵਿਆਹ ਤੋਂ ਪਹਿਲਾਂ ਸੀਗੇ ਨਾ, ਬਿਮਾਰ ਸੀਗੇ ਜ਼ਿਆਦਾ, ਬੁਖਾਰ ਚੜ੍ਹ ਗਿਆ ਸੀਗਾ ਤੇ ਉਹ ਜ਼ਿਆਦਾ ਬੁਖਾਰ 'ਚ ਡਾਕਟਰ ਨੇ ਟੀਕਾ ਲਗਾਤਾ, ਉਹ ਫਿਰ ਸੱਜੀ ਲੱਤ ਇਹਨਾਂ ਦੀ ਖੜ ਗਈ ਸੀਗੀ।
ਹਾਂ। ਹਾਂ। ਹੂੰ। ਅੱਛਾ।
ਹਾਂਜੀ, ਤਿੰਨ ਸਾਲ ਬੈੱਡ 'ਤੇ ਰਹੇ ਨੇ, ਕੰਮ ਕਾਰ ਨਹੀਂ ਹੋਇਆ ਹੈਗਾ।
ਹੂੰ।
ਹਵਾ ਦੇ ਨਾਲ ਦਰਦ ਹੁੰਦੀ ਸੀ ਇਹਨਾਂ ਦੀ ਲੱਤ, ਹਵਾ ਲੱਗਦੀ ਸੀ ਨਾ ਉਹਦੇ ਨਾਲ, ਫਿਰ ਚੱਲ ਫਿਰ ਨਹੀਂ ਸਕਦੇ ਸੀਗੇ।
ਅੱਛਾ। ਅੱਛਾ।
ਹਾਂਜੀ।
ਤੇ ਮਤਲਬ ਵਿਆਹ ਤੋਂ ਬਾਅਦ ਫਿਰ ਠੀਕ ਹੋ ਗਏ ਸੀ?
ਵਿਆਹ 'ਤੇ ਤੇ ਬਿਲਕੁਲ ਠੀਕ ਸੀ।
ਹੂੰ।
ਹਾਂਜੀ, ਵਿਆਹ ਤੋਂ ਪਹਿਲਾਂ ਦੀ ਗੱਲ ਹੈ।
ਅੱਛਾ ਕਿ ਅੱਛਾ, ਕਿਤੇ ਨਾ ਕਿਤੇ ਹੁੰਦਾ ਹੈ ਨਾ ਕਿ ਚਲੋ ਇੱਕ ਆਪਣੇ ਮ, ਘਰ ਦੇ ਹੈਗੇ ਆ, ਆਪਣੇ ਮੰਮੀ ਡੈਡੀ ਹੈਗੇ ਆ, ਜੇ ਸੱਸ ਸਹੁਰੇ ਨਹੀਂ ਪੁੱਛ ਰਹੇ ਜਾਂ ਫਿਰ ਦਰਾਣੀ ਜਠਾਣੀ ਨਹੀਂ ਪੁੱਛ ਰਹੀਆਂ, ਤਾਨੇ ਮਾਰ ਰਹੀਆਂ ਨੇ ਦ- ਦਾਜ ਲਈ ਜਾਂ ਫਿਰ ਕਰਜ਼ੇ ਲਈ, ਪਰ ਕਿਤੇ ਨਾ ਕਿਤੇ ਮਾਪੇ ਹੈਗੇ ਆ। ਕਿਤੇ ਤੁਹਾਡੇ ਤੋਂ ਉਹ ਵੀ ਉਮੀਦ ਨਹੀਂ ਹੈਗੀ ਕਿਉਂਕਿ ਤੁਹਾਡੇ ਆਪ ਦੇ ਪਾਪਾ ਜਿਹੜੇ ਨੇ ਰਕਸ਼ਾ ਚਲਾਉਂਦੇ ਨੇ। ਭਰਾ ਕੀ ਕਰਦੇ ਨੇ ਤੁਹਾਡੇ?
ਭਰਾ ਮੇਰੇ ਇੱਕ ਪੜ੍ਹਦਾ ਪਲੱਸ ਟੂ 'ਚ, ਛੋਟੇ ਨੇ ਅਜੇ, ਇੱਕ ਤਾਂ ਕੰਮ ਸਿੱਖਦਾ ਪਿਆ ਅਜੇ।
ਹਾਂ। ਕੰਮ ਸਿੱਖਦਾ ਪਿਆ।
ਹਾਂਜੀ।
ਅੱਛਾ, ਭੈਣਾਂ ਵੀ ਨਹੀਂ ਮਦਦ ਕਰਦੀਆਂ?
ਭੈਣਾਂ ਠੀਕ ਜਿਹੀਆਂ ਨੇ, ਉਹ ਵੀ ਗਰੀਬ ਨੇ।
ਉਹ ਵੀ ਗਰੀਬ ਨੇ।
ਹਾਂਜੀ, ਉਹ ਵੀ ਠੀਕ ਠਾਕ ਨੇ, ਉਹਨਾਂ ਦੇ ਵੀ ਬੱਚੇ ਨੇ ਅੱਗੋਂ।
ਹਾਂਜੀ।
ਅੱਛਾ, ਕਈ ਵਾਰੀ ਇੱਦਾਂ ਹੁੰਦਾ ਜੇ ਭਾਜੀ ਲੇਟ ਰਾਈਟ ਘਰ ਆ ਰਹੇ ਨੇ ਕੰਮ ਕਰਕੇ ਵੀ ਡਰ ਲੱਗਦਾ ਹੋਵੇ, ਬਾਰ-ਬਾਰ ਫੋਨ ਕਰ ਰਹੇ ਹੋਵੇ, ਫੋਨ ਨਾ ਲੱਗ ਰਿਹਾ, ਕੁਛ ਇੱਦਾਂ ਦਾ ਹੋਇਆ?
ਬਹੁਤ ਡਰ ਲੱਗਦਾ ਸੀ, ਰਾਤ ਤੱਕ ਸੌਂਦੇ ਨੀ, ਨਾ ਮੇਰੇ ਸੱਸ ਸਹੁਰਾ ਨਾ ਮੈਂ।
ਅੱਛਾ। ਉਹਨਾਂ ਨੂੰ ਵੀ ਪਤਾ ਆ ਵੀ ਹਾਂ ਇੱਦਾਂ ਮਤਲਬ ਕਿ ਧਮਕੀਆਂ ਆਉਂਦੀਆਂ ਨੇ।
ਹੂੰ।
ਮਤਲਬ ਕਿ ਹਰ ਰੋਜ਼ ਡਰ ਡਰ ਕੇ ਜੀਣਾ ਪੈ ਰਿਹਾ।
ਡਰ ਡਰ ਕੇ ਜਦੋਂ ਰਾਤ ਹੁੰਦੀ ਨਾ ਸਾਨੂੰ ਤਾਂ ਮਾੜਾ ਜਿਹਾ ਸਬਰ ਆਉਂਦਾ, ਹੁਣ ਕੋਈ ਨਹੀਂ ਆਏਗਾ, ਹੁਣ ਅਸੀਂ ਸੋ ਸਕਦੇ ਹਾਂ।
ਅੱਛਾ।
ਪਰ ਰਾਤ ਟੈਨਸ਼ਨ ਨਾਲ ਰਾਤ ਨੂੰ ਵੀ ਨਹੀਂ ਨੀਂਦਰ ਆਉਂਦੀ ਹੈਗੀ।
ਤੇ ਜਦੋਂ ਸਵੇਰੇ ਉੱਠਦੇ ਹੋ ਫਿਰ ਮਤਲਬ ਕਿ
ਸਵੇਰੇ ਬਸ ਸਵੇਰ ਤੋਂ ਸ਼ੁਰੂ ਹੋ ਜਾਂਦੇ ਨੇ ਆਵਣਾ, ਬੋਲਦੇ ਨੇ, ਬਕਵਾਸ ਕਰਦੇ ਨੇ ਬਸ।
ਹਾਂ। ਕਿਸੇ ਨੇ ਤੁਹਾਨੂੰ ਕੋਈ ਗਲਤ ਕਿਹਾ ਹੋਵੇ, ਤੁਹਾਡੀ ਕੁੜੀ ਨੂੰ ਗਲਤ ਕਿਹਾ, ਕੁਛ ਇੱਦਾਂ ਦਾ ਹੋਇਆ?
ਇੱਕ ਇੱਕ ਲੇਡੀਜ਼ ਸੀਗੀ ਜਿਨ੍ਹਾਂ ਦੇ ਅਸੀਂ ਪੈਸੇ ਦੇਣੇ ਨੇ, ਪਤਾ ਮੂਲ ਵੀ ਚਲੇ ਗਿਆ ਸੀ, ਵਿਆਜ ਵੀ ਚਲੇ ਗਿਆ ਸੀ, ਮਤਲਬ ਕਿਸ਼ਤਾਂ ਕੀਤੀਆਂ ਹੋਈਆਂ ਸੀਗੀਆਂ ਤੇ ਪੈਸੇ ਥੋੜ੍ਹੇ ਜਿਹੇ ਰਹਿੰਦੇ ਸੀਗੇ, ਉਹ ਵੀ ਤਿੰਨ ਚਾਰ ਹਜ਼ਾਰ, ਜ਼ਿਆਦਾ ਨਹੀਂ ਰਹਿੰਦਾ ਸੀਗਾ।
ਹੂੰ। ਹੂੰ। ਹੂੰ।
ਉਹ ਕਹਿੰਦੀ ਜੇ ਤੁਸੀਂ ਨਾ ਦਿੱਤੇ ਨਾ, ਅਸੀਂ ਗੁਰਦੁਆਰੇ ਜਾ ਕੇ ਨਾ ਅਰਦਾਸ ਕਰਵਾ ਦੇਣੀ ਤੇਰੀ ਕੁੜੀ ਦੇ ਨਾਂ ਦੀ। ਇੰਨੀ ਗੱਲ ਕਹਿ ਕੇ ਤੁਰ ਗਏ।
ਉਦੋਂ ਮਤਲਬ ਕਿ ਫੀਲ ਹੋਇਆ ਸੀ ਕੁੜੀ ਦਾ?
ਬਹੁਤ।
ਕਿਸੇ ਨੇ ਫਿਰ ਰੋਕਿਆ ਨਹੀਂ ਵੀ ਤੁਸੀਂ ਇੱਦਾਂ ਕਿਉਂ ਕਹਿ ਕੇ ਜਾ ਰਹੇ ਹੋ?
ਸੱਸ ਮੇਰੀ ਬੋਲੀ ਸੀ ਉਹਨਾਂ ਨੂੰ।
ਹੂੰ।
ਹਾਂਜੀ।
ਜਿਵੇਂ ਭਾਜੀ ਉਹ ਕਹਿ ਕੇ ਚੱਲ ਗਏ ਹਨਾ ਕਿ ਤਿੰਨ ਚਾਰ ਹਜ਼ਾਰ ਰੁਪਏ ਪਿੱਛੇ ਕਿ ਤੇਰੀ ਕੁੜੀ ਦੀ ਜਿਹੜੀ ਅਰਦਾਸ ਕਰਾ ਦਾਂਗੇ ਗੁਰਦੁਆਰੇ ਜਾ ਕੇ, ਜਦੋਂ ਇਹ ਚੀਜ਼ ਸੁਣੀ ਫਿਰ ਕਿੱਦਾਂ ਦਾ ਲੱਗਿਆ ਸੀ?
ਕਿ ਬੋ
ਕਿੱਦਾਂ ਮਤਲਬ ਕਿ ਅਹਿਸਾਸ ਹੋਇਆ ਕਿ ਦੁਨੀਆ ਦੇ ਵਿੱਚ ਇਨਸਾਨੀਅਤ ਬਿਲਕੁਲ ਖਤਮ ਹੋ ਗਈ ਹੈ?
ਹਾਂਜੀ, ਬਿਲਕੁਲ ਖਤਮ ਹੋ ਗਈ। ਉਹ ਵੀ ਬੱਚਿਆਂ ਨੂੰ ਜੱਜ ਕਰ ਰਿਹਾ ਜੀ ਪੈਸਿਆਂ ਨਾਲ ਵੀ। ਪੈਸੇ ਤਾਂ ਜੀ ਫਿਰ ਕਮਾ ਲਾਂਗੇ ਜੀ, ਜਿਹੜੇ ਬੱਚਿਆਂ ਨੂੰ ਇੱਦਾਂ ਉਹਨਾਂ ਉਹਨਾਂ ਦੇ ਬੱਚਿਆਂ ਦੇ ਜਿਹਨਾਂ ਦੁਨੀਆ ਵੀ ਨਹੀਂ ਵੇਖੀ, ਉਹਨਾਂ ਦੇ ਨਾਂ ਦੀਆਂ ਇੱਦਾਂ ਅਰਦਾਸਾਂ ਹੋ ਰਹੀਆਂ, ਫਿਰ ਜੀ ਇਨਸਾਨੀਅਤ ਖਤਮ ਹੀ ਹੈ ਜੀ।
ਹੂੰ। ਹੂੰ।
ਬਸ ਮੈਂ ਤੁਹਾਨੂੰ ਕਿਹਾ ਨਾ ਕਿ ਪੈਸੇ ਆ ਗਏ ਅੱਗੇ, ਬਸ ਇਨਸਾਨੀਅਤ ਖਤਮ ਆ ਜੀ।
ਹੂੰ। ਹੂੰ।
ਹਾਂਜੀ, ਪਹਿਲਾਂ ਮੈਂ ਤਿੰਨ ਚਾਰ ਸਾਲ ਤਿੰਨ ਮੋਨਾ ਹੀ ਬਚਪਨ ਤੋਂ ਮੈਂ।
ਜੀ।
ਹੁਣ ਮੈਂ ਬਸ ਇਹੀ ਸੋਚ ਲਿਆ ਕਿ ਮੈਂ ਗੁਰੂ ਰਾਮਦਾਸ ਦੇ ਲੜ ਲੱਗ ਗਿਆ, ਮੈਂ ਕੇਸ ਤੇ ਦਾੜ੍ਹੀ ਰੱਖ ਲਿਆ ਜੀ, ਬਸ ਉਹੀ ਵੇਖੇਗਾ ਮੈਨੂੰ, ਉਹੀ ਇਹ ਦਲਦਲ ਚੋਂ ਬਾਹਰ ਕੱਢੇਗਾ ਜੀ।
ਹੂੰ।
ਇਨਸਾਨੀਅਤ ਤਾਂ ਖਤਮ ਹੈ ਜੀ, ਬਸ ਕੀ ਕਰ ਕਹਿ ਸਕਦੇ ਹਾਂ ਜੀ, ਉਹ ਉਹਨੇ ਮੈਨੂੰ ਬਾਹਰ ਕੱਢਣਾ ਜੀ ਹੁਣ।
ਹੂੰ। ਹੂੰ।
ਦੇ ਦੋ ਟਾਈਮ ਮੈਂ ਜੀ ਪਾਠ ਕਰਦਾ ਸਵੇਰ ਸ਼ਾਮ, ਬਸ ਉਹੀ ਮੈਨੂੰ ਕੱਢੇਗਾ ਇਸ ਦਲਦਲ ਚੋਂ ਬਾਹਰ।
ਜੀ।
ਹਾਂਜੀ।
ਅੱਛਾ, ਕਈ ਵਾਰੀ ਇੱਦਾਂ ਹੋਇਆ ਕਿ ਜਿਵੇਂ ਜਿਹੜੇ ਕਿ ਉਹ ਕਰਜ਼ਾ ਲੈਣ ਆਉਂਦੇ ਨੇ, ਧਮਕੀਆਂ ਦਿੰਦੇ ਨੇ, ਤੁਹਾਡੀ ਵਾਈਫ ਨੂੰ ਕੁਛ ਕਿਹਾ ਹੋਵੇ, ਗਲਤ ਬੋਲੇ ਹੋਣ ਜਾਂ ਫਿਰ ਗਾਲਾਂ ਕੱਢ ਕੇ ਗਏ ਹੋਣ ਜਾਂ ਫਿਰ ਤੁਹਾਡੀ ਮੰਮੀ ਪਾਪਾ ਨੂੰ?
ਹਾਂਜੀ, ਬੋਲਦੇ ਆ ਜੀ, ਉਹ ਬਿਲਕੁਲ ਵੀ ਨਹੀਂ ਸ਼ਰਮ ਕਰਦੇ। ਉਹਨਾਂ ਨੂੰ ਬਸ ਇਹੀ ਹੈ ਜੀ ਪੈਸੇ ਸਾਡੇ ਮੋੜ ਦੇਣ। ਕੋਈ ਵੱਡਾ ਛੋਟਾ ਨਹੀਂ, ਕੋਈ ਭੈਣ ਭਰਾ ਕੁਛ ਨਹੀਂ ਵੇਖਦੇ ਜੀ, ਗਾਲਾਂ ਕੱਢਦੇ ਆ ਜੀ ਬਸ।
ਅੱਛਾ, ਜਦੋਂ ਆਉਂਦੇ ਨੇ ਤੁਹਾਨੂੰ ਵੀ ਗਾਲਾਂ ਕੱਢ ਕੇ ਚੱਲ ਜਾਂਦੇ ਨੇ ਹੈ ਨਾ, ਅ, ਦੁੱਖ ਹੁੰਦਾ ਇਸ ਚੀਜ਼ ਦਾ ਕਿ ਮੈਨੂੰ ਗਾਲਾਂ ਕੱਢ ਕੇ ਜਾ ਰਹੇ ਨੇ ਜਾਂ ਫਿਰ ਕੁਝ ਮਾੜਾ ਕਹਿ ਕੇ ਜਾ ਰਹੇ ਨੇ?
ਬਹੁਤ ਦੁੱਖ ਹੁੰਦਾ ਹੈ। ਅ, ਪੇਕੇ ਘਰ ਜਿੰਨੀ ਮਰਜ਼ੀ ਗਰੀਬੀ ਦੇਖੇ ਹੋਏ, ਕਦੇ ਸਾਨੂੰ ਉਹ ਹੀ ਨਹੀਂ ਕਿਸੇ ਨੇ ਕਿਹਾ ਸੀਗਾ।
ਹੂੰ।
ਇੱਜ਼ਤ ਨਾਲ ਰਹੇ ਹਾਂ ਜਿਵੇਂ ਵੀ ਰਹੇ ਹਾਂ, ਪਰ ਹੁਣ ਥੋੜ੍ਹਾ ਜਿਹਾ ਕਰਜ਼ਾ ਹੋਣ ਕਰਕੇ ਨਾ ਲੋਕੀ ਮਾੜਾ ਚੰਗਾ ਬੋਲ ਜਾਂਦੇ ਨੇ, ਉਦੋਂ ਬਹੁਤ ਦੁੱਖ ਲੱਗਦਾ।
ਹੂੰ। ਹੂੰ
ਅਸੀਂ ਸੁਸਾਈਡ ਕਰਨ ਦੀ ਵੀ ਸੋਚੀ ਕਈ ਵਾਰੀ, ਪਰ ਅਸੀਂ ਮੇਰੇ ਬੱਚੇ ਆ ਢਾਈ ਸਾਲ ਦੇ, ਉਹਨੂੰ ਦੇਖ ਕੇ ਅਸੀਂ ਬਸ ਅਸੀਂ ਕਿਹਾ ਉਹਦਾ ਕੀ ਬਣੇਗਾ, ਉਹਨੇ ਤਾਂ ਜੇ।
ਹੂੰ ਅੱਛਾ, ਤੁਸੀਂ ਸੁਸਾਈਡ ਬਾਰੇ ਵੀ ਸੋਚਿਆ ਸੀ?
ਹਾਂਜੀ, ਸੁਸਾਈਡ ਬਾਰੇ ਵੀ ਸੋਚੇ, ਫਿਰ ਅਸੀਂ ਕਿਹਾ ਉਹਦਾ ਤੇ ਚੱਲ ਕੋਈ ਕਸੂਰ ਨਹੀਂ ਹੈਗਾ। ਆ ਸਾਡੀ ਇੰਨੀ ਉਮਰ ਵੀ ਨਹੀਂ ਹੈਗੀ, ਤੇਈ ਚੌਵੀ ਸਾਲ ਹੈ।
ਹੂੰ
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਕਾਫੀ ਜ਼ਿੰਦਗੀ ਪਈ ਹੈ, ਹੌਲੀ ਹੌਲੀ ਹੋ ਜਾਏਗਾ।
ਵੀਰੇ, ਜਦੋਂ ਸੁਸਾਈਡ ਬਾਰੇ ਸੋਚਿਆ ਵੀ ਹਾਂ ਵੀ ਦੁਨੀਆ ਤੋਂ ਚਲੇ ਹੀ ਜਾਣਾ ਆ, ਹੈ ਨਾ, ਵੀ ਧੀ, ਮੈਮ ਨੇ ਜਿਵੇਂ ਭੈਣ ਨੇ ਦੱਸਿਆ ਵੀ ਹਾਂ ਧੀ ਦੇ ਮੂੰਹ ਨੂੰ ਦੇਖ ਕੇ ਬਸ ਮੈਂ ਅਸੀਂ ਰੁਕ ਜਾਂਦੇ ਸੀਗੇ, ਵੀ ਕੀ ਕ- ਕੀ ਕਰਨ ਦੀ ਸੋਚੀ ਸੀ ਵੀ ਦੁਨੀਆ ਆਪਣੀ ਮਤਲਬ ਖਤਮ ਕਰ ਦੇਣੀ ਹੈ?
ਹਾਂਜੀ, ਦੁਨੀਆ ਖਤਮ ਕਰਦੀ, ਪਰ ਚਲੇ ਅਸੀਂ ਕਈ ਵਾਰੀ ਰਾਤ ਨੂੰ ਅਸੀਂ ਦੋਵੇਂ ਅੱਖਾਂ ਭਰ ਲੈਂਦੇ ਸੀ ਨਾ, ਸਾਡੇ ਨਾਲ ਦੇਖ ਕੇ ਇਹ ਵੀ ਰੋਣ ਲੱਗ ਪੈਂਦੀ ਸੀ। ਅਤੇ ਇਹਨੇ ਮੈਨੂੰ ਜਿਹੜੇ ਕੋਈ ਬਾਹਰ ਮੈਨੂੰ ਕੋਈ ਆਵਾਜ਼ ਮਾਰਨਾ, ਇਹਨੇ ਮੇਰੇ ਹੱਥ ਪਾਉਣਾ, ਇਹਨੇ ਕਹਿਣਾ ਪਾਪਾ ਨਹੀਂ ਤੁਸੀਂ ਬਾਹਰ ਨਹੀਂ ਜਾਣਾ ਹੈਗਾ।
ਹੂੰ
ਇਹਨੇ ਇਹਨੇ ਕਹਿਣਾ ਗੰਦਾ ਅੰਕਲ ਬਾਹਰ ਆਇਆ, ਗੰਦੀ ਆਂਟੀ ਬਾਹਰ ਆਈ। ਇਹਨੂੰ ਇਹ ਸਾਰੀਆਂ ਚੀਜ਼ਾਂ ਪਤਾ ਹੋ ਗਈਆਂ ਵੀ ਹਾਂ ਵੀ ਮੇਰੇ ਡੈਡੀ ਨੂੰ ਤੰਗ ਪਰੇਸ਼ਾਨ ਕਰਦੇ ਨੇ, ਮੇਰੇ ਡੈਡੀ ਪਰੇਸ਼ਾਨ ਰਹਿੰਦੇ। ਇਹਨੂੰ ਸਾਰੀਆਂ ਚੀਜ਼ਾਂ ਨੋਟਿਸ ਕਰਦੀ ਆ ਹੁਣ।
ਤਾਂ ਹੁੰਦਾ ਹੈ ਵੀ ਬੱਚੀ ਨੂੰ ਵੀ ਪਤਾ, ਢਾਈ ਸਾਲ ਦੀ ਬੱਚੀ ਨੂੰ ਜਿਹਨੂੰ ਸਿਰਫ ਖੇਡਣ ਤੋਂ ਇਲਾਵਾ, ਖਾਣ ਪੀਣ ਤੋਂ ਇਲਾਵਾ ਕੁਛ ਨਹੀਂ ਪਤਾ, ਪਰ ਇਹ ਨਿੱਕੀ ਜਿਹੀ ਉਮਰ ਦੇ ਵਿੱਚ ਵੀ ਬਹੁਤ ਜ਼ਿਆਦਾ ਸਰਵਾਈਵ ਕਰ ਰਹੀ ਹੈ।
ਹਾਂਜੀ। ਹਾਂਜੀ, ਇਹਨੂੰ ਪਤਾ ਲੱਗ ਜਾਂਦਾ ਹਾਂ ਵੀ ਮੇਰਾ ਡੈਡੀ ਪਰੇਸ਼ਾਨ ਹੈ, ਮੇਰੀ ਮੰਮਾ ਪਰੇਸ਼ਾਨ ਹੈ। ਪਰ ਜਦੋਂ ਇਹਦੇ ਇਹਦੇ ਮੂੰਹ ਨੂੰ ਅਸੀਂ ਦੇਖਦੇ ਹਾਂ ਨਾ, ਅਸੀਂ ਕਹਿੰਦੇ ਕਿ ਰੱਬਾ ਚਲੋ ਮੰਨਿਆ ਸਾਡੀ ਕਿਸਮਤ ਮਾੜੀ, ਅਤੇ ਇਹ ਬੱਚੀ ਦਾ ਕੀ ਕਸੂਰ ਹੈ ਜੀ, ਇਹਦੇ ਨਾਲ ਇੱਦਾਂ ਕਿਉਂ ਹੋ ਰਿਹਾ ਕਿ ਸਾਨੂੰ ਕੱਢਦੇ ਆ ਦਲਦਲ 'ਚੋਂ ਬਾਹਰ।
ਹੂੰ ਘਰੋਂ ਮਤਲਬ ਐਂ ਵੀ ਕਹਿੰਦੇ ਵੀ ਘਰੋਂ ਬਾਹਰ ਵੀ ਕੱਢ ਦਾਂਗੇ ਤੁਹਾਨੂੰ?
ਜੀ ਮੈਂ ਮੇਰੇ ਕੋਲ ਕਈਆਂ ਨੇ ਮੇਰੇ 'ਚ ਮੇਰੇ ਤੋਂ ਚੈੱਕ ਲਏ ਹੋਏ ਨੇ, ਮੈਨੂੰ ਦਿੰਦੇ ਨੇ ਧਮਕੀਆਂ, ਮੈਂ ਤੇਰੀ ਛੱਤ ਵੀ ਸਿਰ ਤੋਂ ਚਲੀ ਜਾਣੀ, ਵੀ ਤੂੰ ਅਸੀਂ ਤੇਰੇ ਤੇਰੇ 'ਤੇ ਕੇਸ ਲਾ ਦੇਣਾ, ਤੇਰੇ 'ਤੇ ਆਹ ਕੇਸ ਪਾ ਦੇਣਾ।
ਹੂੰ
ਪਰ ਮੈਂ ਗਰੀਬ ਇੰਨੇ ਜੋਗਾ ਕਿੱਥੋਂ ਕਿ ਮੈਂ ਕੇਸਾਂ ਜੋਗਾ ਵੀ ਝੱਲਦਾ ਫਿਰਾਂ। ਮੈਂ ਮੈਨੂੰ ਇਹ ਵੀ ਧਮਕੀਆਂ ਦਿੰਦੇ ਨੇ ਜੀ ਕਿ ਤੇਰੇ 'ਤੇ ਕੇਸ ਲਗਾ ਦੇਣਾ, ਤੇਰੇ 'ਤੇ ਅਸੀਂ ਉਹ ਕਰ ਦੇਣਾ।
ਹੂੰ ਹਾਂ।
ਪਰ ਮੇਰਾ ਕੋਈ ਚਾਰਾ ਹੀ ਨਹੀਂ ਹੈਗਾ। ਮੈਂ ਤਾਂ ਉਹਨਾਂ ਦੇ ਅੱਗੇ ਇਹੀ ਕਹਿੰਦਾ ਮੈਂ ਵੀ ਮੇਰੇ ਤੋਂ ਮੇਰੀ ਛੱਤ ਨਾ ਖੋਹ ਲਿਓ, ਮੈਂ ਆਪਣੇ ਬਜ਼ੁਰਗ ਬਾਪ ਅਤੇ ਮੇਰੀ ਛੋਟੀ ਜਿਹੀ ਬੇਟੀ, ਇਹਨਾਂ ਨੂੰ ਮੈਂ ਕਿੱਥੇ ਲੈ ਕੇ ਜਾਵਾਂਗਾ ਜੀ।
ਅੱਛਾ, ਕਦੇ ਕਿਸੇ ਕੋ ਤੁਸੀਂ ਵੱਡੇ ਅਧਿਕਾਰੀ ਕੋਲ ਗਏ ਹੋ ਕਿ ਹਾਂ ਮੇਰਾ ਇਸ ਤਰੀਕੇ ਨਾਲ ਮੇਰਾ ਕਰਜ਼ਾ ਹੈ, ਮੇਰੀ ਮਦਦ ਕਰ ਦਿੱਤੀ ਜਾਵੇ ਜਾਂ ਫਿਰ ਮੇਰਾ ਕੁਝ ਕਰਜ਼ਾ ਹੈ ਜਿਹੜਾ ਕਿ ਦੇ ਦਿੱਤਾ ਜਾਵੇ, ਕੁਛ ਇੱਦਾਂ ਦਾ ਕੀਤਾ ਹੈ ਤੁਸੀਂ?
ਮੈਂ ਜੀ ਗਿਆ ਕਾਫੀ ਕਾਫੀ ਜਣਿਆਂ ਤੋਂ ਹੈਲਪ ਮੰਗੀ ਹੈ, ਕਾਫੀ ਜਿੰਨਾ ਜਿਹਨਾਂ ਦਾ ਨਾਮ ਵੀ ਸੁਣਿਆ ਮੈਂ ਵੀ ਹਾਂ ਵੀ ਇਹਨਾਂ ਦਾ ਕੰਮ ਕਾਰ ਸਹੀ ਹੈ ਜੀ, ਪੈਸੇ ਵਾਲੇ ਨੇ, ਪਰ ਨਹੀਂ, ਉਹ ਇਹੀ ਕਹਿੰਦੇ ਨੇ ਬਸ ਕਿ ਨਹੀਂ ਅਸੀਂ ਕੋਈ ਤੁਹਾਡੀ ਹੈਲਪ ਨਹੀਂ ਕਰ ਸਕਦੇ, ਤੁਸੀਂ ਜਾਓ ਐਨ ਜੀ ਓ ਵਾਲਿਆਂ ਕੋਲ ਮਦਦ ਕਰੋ, ਇਹਦੇ ਕੋਲ ਜਾਓ, ਪਰ ਕੋਈ ਨਹੀਂ ਖੜ੍ਹ ਰਿਹਾ ਮੇਰੇ ਨਾਲ ਇਸ ਟਾਈਮ।
ਹੂੰ ਹੂੰ ਅੱਛਾ ਵੀਰੇ, ਇੱਕ ਸਵਾਲ ਹੋਰ, ਕਹਿੰਦੇ ਵੀ ਕਰਜ਼ਾ ਜਦੋਂ ਹੁੰਦਾ ਹੈ, ਚਲੋ ਇੱਕ ਤਾਂ ਉਹ ਤੁਸੀਂ ਕਿਹਾ ਮੈਂ ਸਮਾਨ ਵਗੈਰਾ, ਕੋਈ ਨਸ਼ਾ ਵਗੈਰਾ ਵੀ ਕਰਦੇ ਸੀ?
ਨਹੀਂ ਜੀ, ਕਦੀ ਜ਼ਿੰਦਗੀ 'ਚ ਮੈਂ ਸਿਰਫ ਜੀ ਮੈਂ ਤਾਂ ਨੋਨ ਵੈਜ ਵੀ ਨਹੀਂ ਖਾਂਦਾ, ਮੈਂ ਤਾਂ ਦਾਲ ਰੋਟੀ ਵਾਲਾ ਬੰਦਾ ਜੀ ਬਸ ਜੀ। ਬਿਲਕੁਲ ਨਹੀਂ, ਕੋਈ ਨਸ਼ਾ ਨਹੀਂ ਕਰਦਾ ਜੀ ਮੈਂ।
ਅੱਛਾ, ਜਿਹੜੇ ਸਾਡੇ ਵੀਵਰਸ ਦੇਖ ਰਹੇ, ਤੁਸੀਂ ਚਾਹੁੰਦੇ ਹੋ ਤੁਹਾਡੀ ਹੈਲਪ ਕਰਨ, ਮਦਦ ਕਰਨ?
ਅੱਜ ਦੇ ਟਾਈਮ ਵਿੱਚ ਸਾਰੇ ਪਰੇਸ਼ਾਨੀਆਂ ਨਾਲ ਜੂਝ ਰਹੇ ਨੇ, ਬ ਬਾਕੀ ਉਹਨਾਂ 'ਤੇ ਡਿਪੈਂਡ ਹੈ ਜੀ ਮੇਰੀ ਹੈਲਪ ਕਰਨਗੇ ਜਾਂ ਨਾ ਕਰਨਗੇ ਜੀ।
ਜੇ ਅਸੀਂ ਲੋੜਵੰਦ ਲੱਗਾਂਗੇ ਨਾ ਫੇਰ ਹੀ ਕਰਨ, ਨਹੀਂ ਤਾਂ ਉਹਨਾਂ ਦੀ ਮਰਜ਼ੀ ਹੈ। ਹਾਂਜੀ, ਜੇ ਲੋੜਵੰਦ ਲੱਗਾਂਗੇ ਨਾ ਤਾਂ ਕਰਨ।
ਹੂੰ ਮਤਲਬ ਚਾਹੁੰਦੇ ਹੋ ਕਿ ਹਾਂ ਮਦਦ ਹੋ ਜਾਏ, ਜਿਹੜਾ ਤੁਹਾਡਾ ਕਰਜ਼ਾ ਆ ਥੋੜ੍ਹਾ ਜਿਹਾ ਤਾਂ ਘੱਟ ਹੋ ਜਾਏ।
ਹਾਂਜੀ, ਚਾਹੁੰਦੇ ਹਾਂ ਅਸੀਂ ਇਹ, ਹਾਂਜੀ, ਸਾਡੀ ਹੈਲਪ ਹੋਵੇ, ਚਾਹੁੰਦੇ ਹਾਂ।
ਕੋਈ ਆਪਣਾ ਐਡਰੈਸ ਜਾਂ ਨੰਬਰ ਵਗੈਰਾ ਦੱਸ ਦੋਗੇ?
ਨੰਬਰ ਵਗੈਰਾ ਅਠਾਨਵੇਂ ਪੰਜ ਪੰਜਾਹ ਉਣਾਨਵੇਂ ਛੇ ਪੈਂਤੀ, ਦੋ ਨੰਬਰ ਨੇ, ਅਠਾਨਵੇਂ ਇੱਕ ਬਵੰਜਾ ਉਣਾਨਵੇਂ ਛੇ ਪੈਂਤੀ।
ਤੇ ਐਡਰੈਸ ਕੀ ਹੈ ਤੁਹਾਡਾ?
ਸਾਡਾ ਐਡਰੈਸ ਹੈਗਾ ਏ ਰਾਹੋਂ ਰੋਡ, ਮਾਛੀਆਂ ਕਲਾਂ।
ਮਾਛੀਆਂ ਕਲਾਂ।
ਹਾਂਜੀ।
ਸੋ ਇਹਨਾਂ ਨੂੰ ਆਪਾਂ ਗੱਲ ਕਰ ਰਹੇ ਇੱਕ ਪਰਿਵਾਰ ਦੀ ਜਿਹਦੇ ਜਿਹੜੇ ਆ ਸ਼ਰੇਆਮ ਜਿਹੜਾ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸਿਰਫ ਇੱਕ ਕਰਜ਼ਾ ਕਰਕੇ ਕਿ ਸਿਰ ਤੇ ਕਰਜ਼ਾ ਇਹਨਾਂ ਦੀ ਕੁੜੀ ਦੇ ਨਾਮ ਦੀ, ਜੇ ਕਹਿੰਦੇ ਵੀ ਗੁ- ਗੁਰਦੁਆਰੇ ਜਾ ਕੇ ਅਰਦਾਸ ਕਰਾ ਦਾਂਗੇ। ਕਿਤੇ ਨਾ ਕਿਤੇ ਕਿਹਾ ਇਹ ਵੀ ਕਿਹਾ ਜਾਂਦਾ ਹੈ ਕਿ ਤੇਰੀ ਜਿਹੜੀ ਲੱਤਾਂ ਬਾਹਾਂ ਭੰਨ ਦੇਵਾਂਗੇ। ਘਰ ਦੇ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਮਾੜੇ ਨੇ, ਰੋਜ਼ ਇੱਕ ਇੱਕ ਦਿਨ ਜਿਹੜਾ ਇਹਨਾਂ ਦਾ ਡਰ ਡਰ ਕੇ ਨਿਕਲਦਾ ਆ। ਤਾਂ ਅਸੀਂ ਤਾਂ ਤੁਹਾਨੂੰ ਇਹੀ ਅਪੀਲ ਕਰਾਂਗੇ, ਇਹਨਾਂ ਦੀ ਵੱਧ ਚੜ੍ਹ ਕੇ ਮਦਦ ਕਰ ਦਿਓ। ਇੱਕ ਕ- ਕਪਲ ਹੈ, ਇੱਕ ਪਰਿਵਾਰ ਆ ਜੋ ਕਿ ਤੁਹਾਡੇ ਅੱਗੇ ਅਰਦਾਸ ਕਰ ਰਿਹਾ ਕਿ ਇਹਨਾਂ ਦੀ ਮਦਦ ਕਰਕੇ ਥੋੜ੍ਹਾ ਜਿਹਾ ਇਹਨਾਂ ਤੋਂ ਜਿਹੜਾ ਆ, ਜਿਹੜੇ ਇਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਮਾੜਾ ਚੰਗਾ ਬੋਲਿਆ ਜਾ ਰਿਹਾ, ਉਸ ਚੀਜ਼ ਤੋਂ ਇਹ ਬਚਣ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਹੈ ਹੈਲਪ ਹੋ ਸਕੇ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਲੱਕੀ ਨਾਲ।